ਅਸੀਂ ਲੈਂਡ ਐਕੁਜੀਸ਼ਨ ਪਾਲਿਸੀ ਨਹੀਂ ਲੈ ਕੇ ਆਏ, ਅਸੀਂ ਲੈਂਡ ਪੂਲਿੰਗ ਲੈ ਕੇ ਆਏ ਹਾਂ, ਜਿਹਦੇ 'ਚ ਜਿਹਦੇ 'ਚ ਜ਼ਮੀਂਦਾਰ ਦਾ ਹੀ ਫਾਇਦਾ ਹੈ, ਜਿਹਦੇ ਕੋਲ ਜ਼ਮੀਨ ਹੈ।
ਹਾਂਜੀ,
ਇਹ ਚੀਜ਼ ਆਲਰੇਡੀ ਮੋਹਾਲੀ ਦੇ ਵਿੱਚ ਇੰਪੈਕਟ ਹੋਈ ਹੋਈ ਹੈ, ਇੰਪਲੀਮੈਂਟਡ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ, ਉੱਥੇ ਦੇ ਕਿਸਾਨਾਂ ਨੂੰ ਫਾਇਦਾ ਵੀ ਹੋਇਆ।
ਤੁਸੀਂ ਠੀਕ ਕਹਿ ਰਹੇ ਹੋ।
ਉਹਨਾਂ ਨੂੰ ਮਿਸਗਾਈਡ ਕੀਤਾ ਜਾ ਰਿਹਾ ਕਿ ਤੁਹਾਡੇ ਕੋਲ ਜ਼ਮੀਨ ਜ਼ਬਰਦਸਤੀ ਲੈ ਲਿੱਤੀ ਜਾਊਗੀ ਤੇ ਤੁਹਾਨੂੰ ਇੱਕ ਚਿੱਠੀ ਦਿੱਤੀ ਜਾਊਗੀ ਜਿਹਨੂੰ ਲੈਟਰ ਆਫ ਇੰਟੈਂਟ ਕਹਿੰਦੇ। ਉਹ ਸਾਰਾ ਸਰ ਲੀਗਲ ਸਿਸਟਮ ਹੈ।
ਤੁਸੀਂ ਕਿਸਾਨਾਂ ਨੂੰ ਵੱਡੇ ਮੁੱਢਲੇ ਤੌਰ ਤੇ ਇਹ ਸਾਡੇ ਮਾਧਿਅਮ ਰਾਹੀਂ ਅਸ਼ੋਰ ਕਰਾਉਂਦੇ ਹੋ ਕਿ ਇਹ ਤੁਹਾਡੇ ਕਿਸੇ ਵੀ ਕਿਸੇ ਕਿਸਾਨ ਨੂੰ ਇਹਦਾ ਕੋਈ ਨੁਕਸਾਨ ਨਹੀਂ ਹੋਣਾ।
ਹਾਂ ਬਿਲਕੁਲ, ਕਿਸਾਨ ਦੇਖੋ ਅਗਰ ਉਹ ਨਹੀਂ ਵੀ ਸਾਨੂੰ ਦਿੰਦਾ, ਉਹ ਵੀ ਕਿਸੇ ਪ੍ਰਾਈਵੇਟ ਪਲੇਅਰ ਨੂੰ ਵੀ ਤਾਂ ਦੇ ਕੇ ਫਿਰ ਅੱਗੇ ਡਿਵੈਲਪ ਹੀ ਕਰਦਾ ਨਾ ਜੀ।
ਦਰਸ਼ਕੋ, ਸਵਾਗਤ ਹੈ ਤੁਹਾਡਾ ਅੱਜ ਦੇ ਪ੍ਰੋਗਰਾਮ ਦੇ ਵਿੱਚ। ਅੱਜ ਸਾਡੇ ਨਾਲ ਇੱਕ ਬਹੁਤ ਇੰਪੋਰਟੈਂਟ ਪਰਸਨੈਲਿਟੀ ਸਾਡੇ ਨਾਲ ਹੈਗੇ ਆ, ਲੁਧਿਆਣੇ ਦੇ ਪੁਨੀਤ ਸਾਹਨੀ ਸਾਹਿਬ, ਜਿਹਨਾਂ ਦਾ ਲੰਮਾ ਚੌੜਾ ਤਜਰਬਾ ਸਿਆਸਤ 'ਚ ਹੈਗਾ ਔਰ ਸਿਆਸਤ ਤੋਂ ਪਹਿਲਾਂ ਵੀ ਇਹ ਲੋਕਾਂ ਦੇ, ਆਮ ਲੋਕਾਂ ਦੇ ਨਾਲ ਖੜਨ ਦਾ ਇਹਨਾਂ ਦੇ ਜਜ਼ਬਾ ਰਿਹਾ ਹੈਗਾ। ਇਹ ਸਿਆਸਤ ਤਾਂ ਇੱਕ ਮੈਂ ਮਹਿਜ ਕਹਿ ਦਊ ਇੱਕ ਤਰੀਕੇ ਦਾ ਇਹਨਾਂ ਦੀ ਕਿਸਮਤ ਸੀ ਕਿ ਸਿਆਸਤ 'ਚ ਆਉਣਾ, ਅਦਰਵਾਈਜ਼ ਸ਼ੁਰੂ ਤੋਂ ਹੀ ਆਮ ਬੰਦੇ ਦੇ ਪਿੱਛੇ ਸੜਕ ਦੇ ਉੱਤੇ ਵੀ ਕੋਈ ਸਟੈਂਡ ਲੈਂਦੇ ਆ ਰਹੇ ਹੈਗੇ ਆ। ਔਰ ਇਸ ਗੱਲ ਲੁਧਿਆਣੇ ਸ਼ਹਿਰ 'ਚ ਕਾਫੀ ਜ਼ਿਆਦਾ ਇਸ ਲੋਕਾਂ ਨੂੰ ਪਤਾ ਹੈਗਾ ਕਿ ਜਿੱਥੇ ਕੋਈ ਨਾ ਖੜਦਾ ਹੋਵੇ ਉੱਥੇ ਪੁਨੀਤ ਸਾਹਨੀ ਹੋਰਾਂ ਨੂੰ ਯਾਦ ਕਰ ਲਓ ਤੇ ਉੱਥੇ ਕੋਈ ਵੱਡੇ ਪੈਸੇ ਦਾ ਦਬਾਅ 'ਚ ਇਹ ਇਨਸਾਨ ਆਉਣ ਵਾਲੇ ਨਹੀਂ ਹੈਗੇ। ਇਹ ਅੱਜ ਦੀ ਗੱਲ ਨਹੀਂ ਹੈਗੀ, ਕਰੀਬ ਕਰੀਬ ਤੇਰਾਂ ਚੌਦਾਂ ਸਾਲ ਪਹਿਲਾਂ ਦੀ ਗੱਲ ਹੈਗੀ। ਉਹ ਚਿੰਗਾਰੀ ਇਹਨਾਂ ਨੂੰ ਸ਼ੁਰੂ ਪਰਿਵਾਰਕ, ਇਹਨਾਂ ਦੇ ਇਸ ਪਰਿਵਾਰਕ ਬੈਕਗਰਾਉਂਡ ਇੱਦਾਂ ਦੀ ਹੈਗੀ ਕਿ ਕਿਤੇ ਨਾ ਕਿਤੇ ਪੈਸੇ ਦੀ ਜਾਂ ਹੋਰ ਜਿਹੜੇ ਮਟੀਰੀਅਲ ਦੀ ਚਕਾਚੌਂਧ ਤੋਂ ਪਰੇ ਇਹ ਆਪਣਾ ਅਲੱਗ ਹਟ ਕੇ ਕਦਮ ਰੱਖਦੇ ਆ ਰਹੇ ਹੈਗੇ। ਟ੍ਰੈਡੀਸ਼ਨਲ ਟਾਈਪ, ਸਟੀਰੀਓਟਾਈਪ ਜਿਹੜੀਆਂ ਸਿਆਸੀ ਪਾਰਟੀਆਂ ਵੱਲ ਨਹੀਂ, ਤੇ ਆਮ ਆਦਮੀ ਪਾਰਟੀ 'ਚ ਇਹਨਾਂ ਨੂੰ ਲੈ ਕੇ ਬੜੀ ਇੱਜ਼ਤ ਨਾਲ ਆਂਦਾ ਗਿਆ ਔਰ ਆਮ ਆਦਮੀ ਪਾਰਟੀ ਦੇ ਵਿੱਚ ਵੀ ਇਹਨਾਂ ਨੇ ਮੱਲਾਂ ਮਾਰੀਆਂ। ਲੁਧਿਆਣਾ ਜ਼ਿਲ੍ਹਾ ਇੱਕ ਬਹੁਤ ਵੱਡਾ ਜ਼ਿਲ੍ਹਾ, ਜਿਹਨਾਂ ਕਿ ਪੋਲੀਟੀਕਲ ਹੱਬ ਵੀ ਕਹਿ ਸਕਦੇ ਹੋ, ਇੰਡਸਟਰੀਅਲ ਹੱਬ ਵੀ ਕਹਿ ਸਕਦੇ ਹੋ ਔਰ ਐਜੂਕੇਸ਼ਨਲ ਹੱਬ ਵੀ ਕਹਿ ਸਕਦੇ ਹੋ, medical education, agriculture education, animal education. So ਇਸ ਕਰਕੇ ਬਹੁਤ ਵੱਡੀ ਜਗ੍ਹਾ ਲੁਧਿਆਣਾ ਹੈਗਾ। ਸਾਰੇ ਪੰਜਾਬ ਦਾ ਮੋਸਟ ਹੈਪਨਿੰਗ ਪਲੇਸ ਹੈਗੀ ਹੈ ਜਿਹੜਾ ਲੁਧਿਆਣਾ ਹੈਗਾ, ਜਿਹੜਾ ਸਾਰੀ ਰਾਤ ਤੇ ਚੌਵੀ ਘੰਟੇ ਜਾਗਦਾ ਰਹਿੰਦਾ, ਅਲਰਟ ਰਹਿੰਦਾ। ਸੋ ਬਹੁਤ ਬਹੁਤ ਸਵਾਗਤ ਹੈ ਆਪਣੇ ਸਾਹਿਬ, thank you.
Thank you ਜੀ, thank you, ਬਹੁਤ ਬਹੁਤ
ਤੁਸੀਂ ਅਸੀਂ ਕਾਫੀ ਸਾਨੂੰ ਤੁਸੀਂ ਸਾਡੇ ਅੱਜ ਟਾਈਮ ਦਿੱਤਾ ਸਾਨੂੰ। ਵੈਸੇ ਤਾਂ ਤੁਸੀਂ ਹਮੇਸ਼ਾ ਅਵੇਲੇਬਲ ਰਹਿੰਦੇ ਹੋ, ਲੇਕਿਨ ਤੁਸੀਂ ਸਪੈਸ਼ਲੀ ਅੱਜ, ਕਿਉਂਕਿ ਇੱਕ ਸਾਡੇ ਵੱਲੋਂ ਵੀ ਕੰਗ੍ਰੈਚੁਲੇਟ ਕਰਨਾ ਬਣਦਾ ਸੀਗਾ ਕਿ ਤੁਹਾਨੂੰ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਮੀਡੀਆ ਦੀ ਦਿੱਤੀ ਗਈ ਦੁਬਾਰਾ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਜੀ ਜੀ
ਪਹਿਲਾਂ ਜ਼ਿੰਮੇਵਾਰੀ ਤੁਹਾਡੀ ਬਹੁਤ ਵੱਡੀ ਸੀ, ਲੇਕਿਨ ਹੁਣ ਪਾਰਟਿਕੂਲਰਲੀ ਲੁਧਿਆਣਾ ਸ਼ਹਿਰੀ ਦੀ ਜਿਹੜੀ ਮੀਡੀਆ ਦੀ ਜ਼ਿੰਮੇਵਾਰੀ ਆ ਉਹ ਤੁਹਾਡੇ ਮੋਢੇ ਤੇ ਆਣ ਖੜੀ ਹੋਈ ਹੈ, ਕਿਉਂਕਿ ਮੀਡੀਆ ਕਹਿਣ ਨੂੰ ਤਾਂ ਆਪਣੇ ਸੰਵਿਧਾਨ ਦੇ ਵਿੱਚ ਚੌਥਾ ਸਤੰਭ ਨਹੀਂ ਹੈਗਾ, ਲੇਕਿਨ ਪ੍ਰੈਕਟੀਕਲੀ ਇਹ ਫੋਰਥ ਪਿਲਰ ਆਫ ਡੈਮੋਕ੍ਰੇਸੀ ਹੈਗਾ। ਔਰ ਤੁਹਾਨੂੰ already you are well aware that our democracy is largest in the world.
ਜੀ ਜੀ ਬਿਲਕੁਲ ਬਿਲਕੁਲ ਸਰ।
ਸੰਸਾਰ 'ਚ ਸਭ ਤੋਂ ਵੱਡਾ ਲੋਕਤੰਤਰ ਸਾਡੇ ਮੁਲਕ 'ਚ ਹੈਗਾ। ਸੋ ਸਰ, ਹੁਣ ਥੋੜ੍ਹਾ ਜਿਹਾ ਤੁਸੀਂ ਦੱਸੋ ਕਿ ਲੁਧਿਆਣੇ 'ਚ ਕਿਹੜੀਆਂ ਕਿਹੜੀਆਂ ਜ਼ਿੰਮੇਵਾਰੀਆਂ ਤੁਹਾਡੇ ਮੋਢਿਆਂ 'ਤੇ ਆਈਆਂ ਤੇ ਕਿੱਦਾਂ ਦਾ ਤੁਹਾਡਾ ਪਹਿਲਾਂ ਪਿਛਲਾ ਜਿਹੜਾ ਬਾਰਾਂ ਸਾਲ ਦਾ ਤਜਰਬਾ ਰਿਹਾ ਸਿਆਸੀ ਪਾਰਟੀ ਦੇ ਵਿੱਚ, ਕਦੋਂ ਤੁਸੀਂ ਆਪਣੇ ਆਪ ਨੂੰ ਚੰਗਾ ਤੇ ਕਦੋਂ ਉੱਪਰ ਤੇ ਕਦੇ ਥੱਲੇ ਕਿੱਦਾਂ ਕਿੱਦਾਂ ਮਹਿਸੂਸ ਹੈ?
ਜੀ।
ਨਵੀਂ ਪੀੜ੍ਹੀ ਨੂੰ ਦੱਸਿਆ ਹੈ ਤਾਂ ਤੁਸੀਂ ਵੀ ਯੰਗ ਹੀ ਬਹੁਤ ਜ਼ਿਆਦਾ, ਲੇਕਿਨ ਜਿਹੜੇ ਅਠਾਰਾਂ ਸਾਲ ਦੇ ਹੋਣ ਵਾਲੇ ਆ ਉਹਨਾਂ ਬਾਰੇ ਕੁਝ ਕੁਝ ਦੱਸੋ ਤਾਂ ਕਿ ਉਹ ਤੁਹਾਡੇ ਤੋਂ ਕੁਝ ਸਿੱਖ ਸਕਣ।
ਮੇਨਲੀ ਪਹਿਲਾਂ ਤਾਂ S M Z news ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਇਨਵਾਈਟ ਕੀਤਾ, ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।
ਗ੍ਰੇਟਫੁਲ ਜੀ।
ਅਤੇ ਦੂਸਰਾ, ਇਹ ਚਿੰਗਾਰੀ ਸ਼ੁਰੂ ਹੋਈ ਜੀ ਜਦੋਂ ਅਰਵਿੰਦ ਜੀ ਨੇ ਇੰਡੀਆ ਅਗੇਂਸਟ ਕਰਪਸ਼ਨ ਵੇਲੇ ਤੋਂ ਸ਼ੁਰੂਆਤ ਕੀਤੀ।
ਜੀ।
ਮੈਂ ਆਪਣੇ ਆਫਿਸ 'ਚ ਬੈਠਾ ਸੀਗਾ, ਟੀ ਵੀ ਦੇ ਉੱਪਰ ਤਾਂ ਜ਼ਿਆਦਾ ਇਹਨਾਂ ਨੂੰ ਦਿਖਾਇਆ ਨਹੀਂ ਜਾਂਦਾ ਸੀਗਾ। ਇੰਡੀਆ ਅਗੇਂਸਟ ਕਰਪਸ਼ਨ ਦੀ Website 'ਤੇ ਸਾਡਾ ਲਾਈਵ ਟੈਲੀਕਾਸਟ ਆਉਂਦਾ ਹੁੰਦਾ ਸੀ। ਮੈਂ ਅਚਾਨਕ ਮੈਂ ਦੇਖਿਆ ਕਿ ਮੈਂ ਆਪਣੇ ਆਫਿਸ 'ਚ ਬੈਠਾ ਹੋਇਆ, ਮੈਂ ਬਿਨਾਂ ਬ੍ਰੇਕਫਾਸਟ ਕੀਤੇ ਉੱਥੇ ਗਿਆ ਸੀਗਾ ਅਤੇ ਅਰਵਿੰਦ ਜੀ ਫਾਸਟਿੰਗ 'ਤੇ ਸੀਗੇ ਉਸ ਟਾਈਮ ਦੇ ਉੱਪਰ। ਅਤੇ ਮੇਰੇ ਦਿਲ 'ਚ ਬੜੀ ਗੱਲ ਆਈ ਵੀ ਇੱਕ ਬੰਦਾ ਆਪਣੇ ਲਈ ਇੰਨਾ ਕੁਛ ਕਰ ਰਿਹਾ ਹੈ ਤਾਂ ਕਿਉਂ ਨਾ ਉਹਨਾਂ ਦੇ ਨਾਲ ਦੇਸ਼ ਦੇ ਲਈ ਇਸ ਲਈ ਜੁੜਿਆ ਜਾਵੇ। ਆਪਾਂ ਰਿਸ਼ਤੇਦਾਰੀਆਂ ਸਭ ਨਾਲ ਨਿਭਾਉਂਦੇ ਹਾਂ, ਫਿਰ ਆਪਾਂ ਐਂਡ 'ਤੇ ਗੱਲ ਆਉਂਦੀ ਹੈ ਕਿ ਪੋਲੀਟੀਕਲ ਸਿਸਟਮ ਚੇਂਜ ਨਹੀਂ ਹੁੰਦਾ। ਬਹੁਤ ਸਾਰੇ ਆਪਾਂ ਜਦੋਂ ਵੀ ਕਿਤੇ ਬੈਠਦੇ ਹਾਂ, ਯਾਰ ਦੋਸਤ ਜਾਂ ਜਿੰਨੇ ਵੀ ਆਪਣੇ ਗਰੁੱਪ ਹੁੰਦੇ ਆ, ਕਦੀ ਕਿਤੇ ਵੀ ਮਿਲੇ, ਤਾਂ ਫਿਰ ਐਂਡ 'ਤੇ ਘੁੰਮ ਫਿਰ ਕੇ ਪੋਲੀਟੀਕਲ ਸਿਸਟਮ ਦੇ ਚੇਂਜ ਦੀ ਗੱਲ 'ਤੇ ਅਸੀਂ ਆ ਜਾਂਦੇ ਹਾਂ ਕਿ ਉਹ ਨਹੀਂ ਕਿਉਂ ਨਹੀਂ ਹੋ ਰਿਹਾ। ਤਾਂ ਮੈਨੂੰ ਜਦੋਂ ਮੈਂ ਬ੍ਰੇਕਫਾਸਟ ਕਰਕੇ ਨਹੀਂ ਗਿਆ ਸੀ ਔਰ ਮੈਂ ਦੇਖਿਆ ਕਿ ਦੋ ਵੱਜ ਗਏ, ਮੈਨੂੰ ਕਿਸ ਤਰ੍ਹਾਂ ਭੁੱਖ ਲੱਗੀ ਹੋਈ ਹੈ ਔਰ ਇੱਕ ਉਹ ਬੰਦਾ ਜਿਹੜਾ ਸਾਹਮਣੇ ਬੈਠੇ ਹੈ ਔਰ ਇੰਨੇ ਦਿਨ ਤੋਂ ਫਾਸਟਿੰਗ 'ਤੇ ਹੈ, ਤਾਂ ਮੇਰੇ ਅੰਦਰ ਵੀ ਫਿਰ ਚਿਣਗ ਹੋਈ ਕਿ ਇਸ ਟਾਈਮ।
ਹਾਲਾਂਕਿ ਹੈ ਵੀ ਡਾਇਬਟਿਕ ਸੀ ਉਹ
ਬਿਲਕੁਲ ਸਰ, ਬਿਲਕੁਲ ਡਾਇਬੈਟਿਕ ਸੀਗੇ। ਅਤੇ ਮੈਨੂੰ ਥੋੜ੍ਹੀ ਅੰਦਰ ਚਿਣਗ ਲੱਗੀ ਕਿ ਯਾਰ ਜੇ ਇਸ ਟਾਈਮ ਵੀ ਨਾ ਉੱਠੇ ਤਾਂ ਫਿਰ ਬਹੁਤ ਲੇਟ ਹੋ ਜਾਵਾਂਗੇ, ਸਾਨੂੰ ਨਾਲ ਇਹਨਾਂ ਦਾ ਸਾਥ ਦੇਣਾ ਚਾਹੀਦਾ।
ਜੀ।
ਉਸ ਦਿਨ ਤੋਂ ਅਸੀਂ ਇਹਨਾਂ ਨੂੰ ਫਿਰ ਵਾਚ ਕਰਨਾ ਸ਼ੁਰੂ ਕੀਤਾ। ਹਾਲਾਂਕਿ ਬਹੁਤ ਘੱਟ ਲੋਕ ਜਾਣਦੇ ਹੈ, ਦੋ ਹਜ਼ਾਰ ਦਸ ਦੇ ਵਿੱਚ ਇਹਨਾਂ ਦੀ ਇੰਟਰਵਿਊਜ਼ ਹੋਈਆਂ। ਮੈਂ ਕਾਫੀ ਟਾਈਮ ਛੱਡ ਕੇ ਦੋ ਹਜ਼ਾਰ ਦਸ ਦੇ ਵਿੱਚ, ਜਦੋਂ ਕਿ ਇਹ ਪੋਲੀਟੀਕਲੀ ਐਕਟਿਵ ਵੀ ਨਹੀਂ ਸੀਗੇ, ਜਦੋਂ ਇਹ ਸੋਸ਼ਲੀ ਐਕਟਿਵ ਸੀਗੇ, ਆਜ ਤੱਕ 'ਤੇ ਇੱਕ ਪ੍ਰੋਗਰਾਮ ਆਉਂਦਾ ਹੁੰਦਾ ਸੀਗਾ, ਉਹਨੂੰ ਚਾਵਲਾ ਜੀ ਕਰਦੇ ਸੀਗੇ, ਪ੍ਰਭੂ ਚਾਵਲਾ ਜੀ, ਸੀਧੀ ਬਾਤ।
ਪ੍ਰਭੂ ਚਾਵਲਾ ਜੀ, ਹਾਂਜੀ।
ਉਦੋਂ ਵੀ ਇਹਨਾਂ ਦੀ ਇੰਟਰਵਿਊ ਆਈ ਤਾਂ ਮੈਂ ਬਹੁਤ ਸਾਰੇ ਆਪਣੇ ਕੰਮ ਰੁਝੇਵੇਂ ਛੱਡ ਕੇ ਮੈਂ ਸਪੈਸ਼ਲੀ ਇਹਨਾਂ ਦੀ ਇੰਟਰਵਿਊ ਨੂੰ ਵਾਚ ਕੀਤਾ, ਉਸ ਲੀਡਰ ਦੇ ਵਿਚਾਰ ਸੁਣੇ। ਪਰ ਜਦੋਂ ਦੇਖਿਆ, ਉਦੋਂ ਤਾਂ ਲੀਡਰ ਵੀ ਨਹੀਂ ਸੀਗੇ, ਹੌਲੀ ਹੌਲੀ ਅੱਗੇ ਆਏ ਤਾਂ ਦੇਖਿਆ ਕਿ ਜਦੋਂ ਇਹ ਐਕਟਿਵਿਸਟ ਨੇ ਔਰ ਇਹ ਦੇਸ਼ ਦੇ ਲਈ ਵਧੀਆ ਗੱਲ ਕਰਦੇ ਨੇ, ਤਾਂ ਉਦੋਂ ਤੋਂ ਅਸੀਂ ਇਹਨਾਂ ਦੇ ਨਾਲ ਫਿਰ ਜੁੜੇ।
ਜੀ ਜੀ।
ਉਸ ਤੋਂ ਬਾਅਦ ਹੌਲੀ ਹੌਲੀ ਪਾਰਟੀ ਬਣੀ, ਪਾਰਟੀ ਤੋਂ ਬਾਅਦ ਇਲੈਕਸ਼ਨ 'ਚ ਆਏ, ਲੁਧਿਆਣੇ ਵਿੱਚ ਫੁਲਕਾ ਜੀ ਨੂੰ ਟਿਕਟ ਮਿਲੀ, ਅਸੀਂ ਸਾਰਿਆਂ ਨੇ ਸਾਥ ਦਿੱਤਾ। ਬਹੁਤ ਘੱਟ ਮਾਰਜਨ ਦੇ ਉੱਪਰ ਫੁਲਕਾ ਜੀ ਉੱਨੀ ਹਜ਼ਾਰ ਸਮਥਿੰਗ ਵੋਟ 'ਤੇ, ਦੋ ਲੱਖ ਅੱਸੀ ਹਜ਼ਾਰ ਉਹਨਾਂ ਨੂੰ ਵੋਟ ਪਈ ਸੀ ਅਤੇ ਉਦੋਂ ਉਹ ਥੋੜ੍ਹੇ ਜਿਹੇ ਮਾਰਜਨ 'ਤੇ ਸੈਕਿੰਡ ਨੰਬਰ 'ਤੇ ਉਹ ਰਹਿ ਗਏ।
ਜੀ ਜੀ ਜੀ
ਤਾਂ ਪਾਰਟੀ ਫਿਰ ਚੱਲਦੀ ਰਹੀ ਅੱਗੇ ਅੱਗੇ। ਪੰਜਾਬ ਦੇ ਉੱਤੋਂ ਚਾਰ ਸੀਟਾਂ ਆਈਆਂ, ਤਿੰਨ ਸੀਟਾਂ 'ਤੇ ਅਸੀਂ ਬਹੁਤ ਵੱਡੀ ਤਿੰਨ ਲੱਖ ਵੋਟ ਜਲੰਧਰ ਔਰ ਅਨੰਦਪੁਰ ਸਾਹਿਬ ਦੀ ਜਿਹੜੀ ਟਿਕਟ ਸੀ, ਸੀਟ ਸੀਗੀ ਲੋਕ ਸਭਾ ਦੀ, ਉੱਥੇ ਘੱਟ ਮਾਰਜਨ 'ਤੇ, ਲੁਧਿਆਣੇ ਦੇ ਘੱਟ ਮਾਰਜਨ 'ਤੇ ਅਸੀਂ ਹਾਰੇ ਸੀ। ਚਾਰ ਐਮ ਪੀ ਸਾਡੇ ਜਿੱਤ ਕੇ ਆ ਗਏ ਸੀਗੇ।
ਜੀ।
ਉਸ ਤੋਂ ਬਾਅਦ ਪਾਰਟੀ ਦੇ ਐਕਟਿਵਲੀ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਰਾਂ ਦੀ ਤਿਆਰੀ ਸ਼ੁਰੂ ਕੀਤੀ ਅਤੇ ਉਸ ਟਾਈਮ ਦੇ ਉੱਪਰ ਤੋਂ ਹੀ ਮੈਂ ਮੀਡੀਆ ਦੇ ਰੋਲ ਵਿੱਚ ਆਇਆ। ਸਭ ਤੋਂ ਪਹਿਲਾਂ ਮੇਰੀ ਅਪੁਆਇੰਟਮੈਂਟ ਅਗਸਤ ਜੁਲਾਈ ਦੇ ਮਹੀਨੇ ਦੋ ਹਜ਼ਾਰ ਪੰਦਰਾਂ 'ਚ ਹੋਈ ਸੀ ਸੋਸ਼ਲ ਮੀਡੀਆ ਦੇ ਉੱਪਰ। ਸੋਸ਼ਲ ਮੀਡੀਆ ਨੇ ਬਹੁਤ ਵੱਡਾ ਪਾਰਟ ਨਿਭਾਇਆ ਸਾਡੀ ਪਾਰਟੀ ਦੀ ਗੱਲ ਨੂੰ ਲੋਕਾਂ ਤੱਕ ਪਹੁੰਚਾਉਣ ਲਈ, ਅਤੇ ਸਾਨੂੰ ਉਦੋਂ ਬਹੁਤ ਸਾਥ ਮਿਲਿਆ ਸੋਸ਼ਲ ਮੀਡੀਆ ਦਾ ਵੀ, ਅਤੇ ਕਾਫੀ ਸਾਰੇ ਜਿਹੜੇ ਚੈਨਲ ਉਸ ਟਾਈਮ 'ਤੇ ਐਕਟਿਵ ਹੋ ਰਹੇ ਸੀਗੇ।
ਜਿਹੜੇ ਦੂਜੇ ਚੈਨਲ, ਸੈਟੇਲਾਈਟ ਚੈਨਲ, ਉਹਨਾਂ ਵੱਲੋਂ ਸਾਥ ਘੱਟ ਕਿਉਂ ਮਿਲਿਆ ਤੁਹਾਨੂੰ?
ਉਹ ਜਿਨ੍ਹਾਂ ਦੀਆਂ ਸਰਕਾਰਾਂ ਸੀ ਉਸ ਟਾਈਮ 'ਤੇ, ਉਹ ਉਸ ਟਾਈਮ 'ਤੇ ਚੀਜ਼ਾਂ ਨੂੰ ਮੈਨੇਜ ਕਰਦੇ ਸੀਗੇ ਜੀ ਉਹ, ਅਤੇ ਨਹੀਂ ਚਾਹੁੰਦੇ ਸੀਗੇ ਕਿ ਇਹ ਲੋਕ ਉੱਠ ਕੇ ਆਉਣ ਅੱਗੇ। ਪਰ ਤੁਸੀਂ ਜਿੰਨਾ ਵੀ ਰੋਕ ਲਾ ਲਓ, ਕੋਈ ਰੁਕ ਨਹੀਂ ਸਕਦੀ ਹੁੰਦੀ ਚੀਜ਼। ਅੱਜ ਅਸੀਂ ਸੱਤਾ 'ਚ ਹਾਂ।
ਹੂੰ ਪਰ ਇਹ ਵੀ ਦੇਖੋ ਨਾ ਜੀ, ਸੈਟੇਲਾਈਟ ਚੈਨਲਾਂ ਦੇ ਵਿੱਚ ਵੀ ਵੱਡੇ ਵੱਡੇ ਸਿਆਸਤਦਾਨਾਂ ਦੇ ਕਬਜ਼ੇ, ਕੇਬਲਾਂ ਦੇ ਕਬਜ਼ੇ, ਔਰ ਬੜੀ ਹੈਰਾਨੀ ਦੀ ਗੱਲ ਹੈ ਕਿ ਅੱਜ ਵੀ ਕਬਜ਼ੇ ਅੱਸੀ ਪਰਸੈਂਟ ਤੱਕ ਬਰਕਰਾਰ ਹੈਗੇ ਆ।
ਹਾਂ, ਬਿਲਕੁਲ ਹੈ ਜੀ, ਬਿਲਕੁਲ ਜੀ, ਬਿਲਕੁਲ
ਔਰ ਇਹ ਤਾਂ ਸ਼ੁਕਰ ਹੋਵੇ ਜਿਸ ਫੀਲਡ ਦੀ ਤੁਹਾਡੀ ਐਕਸਪਰਟਾਈਜ਼ ਹੈਗੀ ਆ, ਜਿਹਨੂੰ ਇੰਟਰਨੈਸ਼ਨਲ ਟੈਕਨੋਲੋਜੀ ਦੇ ਮਾਧਿਅਮ ਨਾਲ ਖੋਲ੍ਹ ਦਿੱਤਾ ਗਿਆ, ਤਾਂ ਜਾ ਕੇ ਕਿਤੇ ਆਪਾਂ ਥੋੜ੍ਹਾ ਜਿਹਾ ਸਾਹ ਲੈਣ ਜੋਗੇ ਹੋਏ ਆ।
ਜੀ। ਹਾਂ, ਬਿਲਕੁਲ ਜੀ, ਬਿਲਕੁਲ। ਜੇ ਇਹ ਚੀਜ਼ਾਂ ਨਹੀਂ ਹੁੰਦੀਆਂ ਤਾਂ ਸ਼ਾਇਦ ਅਸੀਂ ਲੋਕਾਂ ਤੱਕ ਆਪਣੀ ਆਵਾਜ਼ ਹੁਣ ਆਪਣੀ ਗੱਲ ਪਹੁੰਚਾ ਹੀ ਨਾ ਪਾਉਂਦੇ। ਅੱਜ ਦੇ ਯੁੱਗ ਵਿੱਚ ਦੋ ਹਜ਼ਾਰ ਬਾਰਾਂ ਚੌਦਾਂ ਤੋਂ ਬਾਅਦ ਸਭ ਕੋਲ ਸਮਾਰਟਫੋਨ ਹੈ, YouTube ਚੱਲਦਾ ਹੈ, Facebook ਹੈ, ਤੁਸੀਂ ਵੀਡੀਓ ਰਾਹੀਂ ਆਪਣੀ ਗੱਲ ਪਹੁੰਚਾ ਸਕਦੇ ਹੋ।
ਜੀ ਜੀ
WhatsApp 'ਤੇ ਤੁਹਾਡਾ ਮੈਸੇਜ ਪਹੁੰਚ ਜਾਂਦਾ ਈਜ਼ੀਲੀ ਲੋਕਾਂ ਨੂੰ, ਤੁਸੀਂ ਆਪਣੀ ਗੱਲ ਵਾਈਡਲੀ ਲੋਕਾਂ ਤੱਕ ਪਹੁੰਚਾ ਸਕਦੇ ਹੋ।
ਜੀ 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 ਜੀ
ਅਦਰਵਾਈਜ਼ ਇਹ ਪਹਿਲਾਂ ਮਾਧਿਅਮ ਸੀਗਾ ਹੀ ਨਹੀਂ ਉਸ ਟਾਈਮ।
ਜੀ ਜੀ ਪਰ ਸਰ, ਹੁਣ ਜਿਵੇਂ ਤੁਹਾਡੀ ਸਰਕਾਰਾਂ 'ਚ ਸਰਕਾਰ ਆਉਂਦੀ ਹੈ ਦੀ ਮੇਰੇ ਖਿਆਲ ਰਹਿ ਗਈ ਸੀਗੀ, ਤੇ ਉਦੋਂ ਬਾਅਦ ਤੁਸੀਂ ਬਾਈ 'ਚ ਇਲੈਕਸ਼ਨ ਲੜੇ ਔਰ ਚੰਗੀ ਵੱਡੀ ਜਿੱਤ ਤੁਸੀਂ, ਲੇਕਿਨ ਤੁਹਾਨੂੰ ਆਮ ਬੰਦਾ ਨਾ ਤਾਂ ਤੁਹਾਡਾ ਬੜਾ ਇੰਪ੍ਰੈਸਿਵ ਰਿਹਾ ਸ਼ੁਰੂ ਤੋਂ, ਔਰ ਜਿਹੜਾ ਸਿੰਬਲ ਸੀ ਉਹ ਵੀ ਬੜਾ ਇੰਪ੍ਰੈਸਿਵ ਰਿਹਾ, ਲੇਕਿਨ ਲੋਕਾਂ ਦਾ ਇਹ ਕਹਿਣਾ ਹੈ ਕਿ ਤੁਹਾਡੀ ਪਾਰਟੀ ਦੇ ਜਿਹੜੀ ਵੋਲੰਟੀਅਰਸ਼ਿਪ ਹੈ, ਵੋਲੰਟੀਅਰਸ਼ਿਪ, ਉਹ ਕਿਤੇ ਨਾ ਕਿਤੇ ਲੈਕ ਰਹੀ ਹੈ, ਘਾਟ ਘਟ ਗਈ, ਸੈਲਫ ਇੰਟਰੋਸਪੈਕਸ਼ਨ ਵੀ ਘਟ ਗਈ।
ਜੀ ਬਿਲਕੁਲ ਜੀ ਜੀ।
ਇਹ ਗੱਲ ਥੋੜ੍ਹੀ ਜਿਹੀ ਮੈਂ ਥੋੜ੍ਹੀ ਚੁੱਪ ਵੀ ਕਰ ਰਿਹਾ, ਮਾਫੀ ਚਾਹਨਾ।
ਨਹੀਂ ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ ਹੈ, ਚੁੱਭਵੀਂ ਨਹੀਂ ਹੈ। ਦੇਖੋ, ਹਰੇਕ ਦੀ ਨਾ ਐਕਸਪੈਕਟੇਸ਼ਨ ਹੁੰਦੀ ਹੈ ਕਿ ਇਸ ਤੋਂ ਬਾਅਦ ਅਸੀਂ ਆਹ ਹੋਵਾਂਗੇ, ਆਵਾਂਗੇ, ਪਰ ਜਦੋਂ ਅਸੀਂ ਨਹੀਂ ਜਿੱਤ ਪਾਏ ਤਾਂ ਹਰੇਕ ਬੰਦੇ ਕੋਲ ਇੰਨਾ ਲੰਬਾ ਸਮਾਂ ਨਹੀਂ ਹੁੰਦਾ ਕਿ ਉਹ ਪੋਲੀਟੀਕਲੀ ਐਕਟਿਵ ਰਹੇ। ਹੁਣ ਦੋ ਹਜ਼ਾਰ ਉੱਨੀ ਦੇ ਵਿੱਚ ਐਮ ਪੀ ਇਲੈਕਸ਼ਨ ਸਾਨੂੰ ਬਹੁਤ ਘੱਟ ਵੋਟਾਂ ਮਿਲੀਆਂ, ਪਰ ਫਿਰ ਵੀ ਅਸੀਂ ਦੋ ਹਜ਼ਾਰ ਬਾਈ 'ਚ ਸਰਕਾਰ ਬਣਾਈ।
ਜੀ।
ਤਾਂ ਹਰੇਕ ਨੇ ਆਪਣੇ ਕਾਰੋਬਾਰ ਵੀ ਦੇਖਣੇ ਆ। ਸਾਨੂੰ ਜਿਹੜਾ ਵੋਲੰਟਰਲੀ ਟਾਈਮ ਦੇ ਰਿਹਾ ਉਹ ਬਹੁਤ ਪ੍ਰੀਸ਼ੀਅਸ ਟਾਈਮ ਹੈ। ਉਹਨੇ ਆਪਣੀ ਫੈਮਲੀਜ਼ ਵੀ ਦੇਖਣੀਆਂ ਨੇ, ਆਪਣੇ ਘਰ, ਕਾਰੋਬਾਰ, ਰਿਸ਼ਤੇਦਾਰੀਆਂ ਵੀ ਦੇਖਣੀਆਂ। ਕੋਈ ਜਿੰਨਾ ਕੁ ਟਾਈਮ ਉਹ ਦੇ ਦਿੰਦਾ ਸੀਗਾ, ਉਹ ਦੇ ਸਕਦਾ ਸੀਗਾ।
ਜੀ
ਸਾਨੂੰ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਹੈ। ਲੋਕਾਂ ਨੇ ਘੱਟ ਟਾਈਮ ਵੀ ਦਿੱਤਾ ਕੁਛ ਲੋਕ, ਕਿਉਂਕਿ ਅਸੀਂ ਉਹ ਲੋਕ ਆ ਜਿਹੜੇ ਪੋਲੀਟਿਕਸ 'ਚੋਂ ਪੈਸਾ ਬਣਾਉਣ ਲਈ ਨਹੀਂ ਆਏ ਸੀਗੇ।
ਜੀ।
ਅਸੀਂ ਐਜ਼ ਏ ਸੇਵਾ ਲਈ ਆਏ ਸੀਗੇ ਕਿ ਇਸ ਦੇਸ਼ ਦੇ ਵਿੱਚ ਜੋ ਵੀ ਚੱਲ ਰਿਹਾ ਉਹਦਾ ਮਿਆਰ ਉੱਪਰ ਲੈ ਕੇ ਜਾਈਏ। ਜਿਹੜੇ ਇਸ਼ੂਜ਼ ਦੇ ਉੱਪਰ ਗੱਲ ਹੀ ਨਹੀਂ ਹੁੰਦੀ, ਉਹ ਅਸੀਂ ਇਸ਼ੂਜ਼ ਲਿਆ ਕੇ ਅੱਗੇ ਰੱਖੇ, ਤਾਂ ਅੱਜ ਉਹਨਾਂ 'ਤੇ ਗੱਲ ਵੀ ਹੋ ਰਹੀ ਹੈ, ਉਹਨਾਂ 'ਤੇ ਕੰਮ ਵੀ ਹੋ ਰਿਹਾ।
ਜੀ
ਜੋ ਪਬਲਿਕ ਚਾਹੁੰਦੀ ਸੀ ਉਹੀ ਅੱਜ ਹੋ ਰਿਹਾ ਵੈ। ਸਵਾਸਥ ਵਿੱਚ ਤੁਸੀਂ ਦੇਖੋ, ਸਿੱਖਿਆ ਦੇ ਵਿੱਚ ਦੇਖੋ, ਸੁਧਾਰ ਹੋ ਰਹੇ ਨੇ। ਤੀਹ ਸਾਲ ਤੱਕ ਅਗਰ ਆਪਾਂ ਗੱਲ ਕਰੀਏ ਤਾਂ ਨਿਤੀਸ਼ ਕੁਮਾਰ ਨੇ ਕਦੀ ਲੋਕਾਂ ਨੂੰ ਫੈਸਿਲਿਟੀ ਦੇਣ ਦੀ ਗੱਲ ਨਹੀਂ ਕੀਤੀ। ਤੀਹ ਸਾਲ ਤੋਂ ਉਹ ਮੁੱਖ ਮੰਤਰੀ ਨੇ ਬਿਹਾਰ ਦੇ, ਅੱਜ ਉਹ ਵੀ ਕਹਿ ਰਹੇ ਨੇ ਮੈਂ ਇੱਕ ਸੌ ਪੱਚੀ ਯੂਨਿਟ ਫ੍ਰੀ ਦਊਂਗਾ। ਤਾਂ ਪਬਲਿਕ ਦੀ ਗੱਲ ਉਦੋਂ ਉੱਠੀ ਹੈ ਜਦੋਂ ਕੋਈ ਇੱਕ ਕੰਪੀਟੀਸ਼ਨ ਕ੍ਰੀਏਟ ਹੋਇਆ ਪਾਰਟੀਆਂ ਦੇ ਵਿੱਚ, ਤੇ ਪਬਲਿਕ ਨੂੰ ਤਾਂ ਕਦੀ ਪ੍ਰਾਇਮਰੀ ਸਮਝਿਆ ਹੀ ਨਹੀਂ ਗਿਆ ਉਹਦੀ ਨੀਡ ਕੀ ਹੈ।
ਜੀ। ਹੂੰ
ਆਪਣੇ ਏਜੰਡੇ ਔਰ ਆਪਣੇ ਪ੍ਰੋਪੋਗੈਂਡਿਆਂ ਨਾਲ ਹੀ ਪਾਰਟੀਆਂ ਚੱਲਦੀਆਂ, ਉਸ ਤੋਂ ਬਾਅਦ ਲੋਕਾਂ ਦੇ ਲਈ ਜਿਹੜੀ ਹੈ ਉਹ ਕਦੇ ਸੋਚਿਆ ਹੀ ਨਹੀਂ ਗਿਆ।
ਜੀ ਜੀ। ਆ ਮੈਂ ਆਪ ਵੀ ਮੇਰੇ ਖਿਆਲ ਪੰਦਰਾਂ ਸਾਲ ਤੋਂ ਉੱਤੇ ਹੋ ਗਿਆ ਇਸ ਫੀਲਡ ਦੇ ਵਿੱਚ, ਜ਼ਿਆਦਾ ਹੀ ਹੋ ਗਿਆ ਹੋਣਾ, ਕਿਉਂਕਿ ਮੇਰੀ ਇੱਕ ਮੇਰੇ ਰਿਤੇਸ਼ ਲੱਖੀ ਸਾਹਿਬ ਦਾ ਨਾਂ ਸੁਣਿਆ ਹੋਣਾ, ਸੀਨੀਅਰ ਜਰਨਲਿਸਟ ਆ, ਕਾਫੀ ਚੈਨਲਾਂ 'ਚ ਉਹਨਾਂ ਨੇ ਸ਼ੁਰੂਆਤ ਕੀਤੀ ਹੈ, ਤਾਂ ਮੇਰੇ ਤੋਂ ਛੋਟੇ ਉਮਰ 'ਚ, ਲੇਕਿਨ ਮੈਂ ਉਹਨਾਂ ਤੋਂ ਕਾਫੀ ਜ਼ਿਆਦਾ ਪ੍ਰਭਾਵਿਤ ਹੋਇਆ ਤੇ ਉਹਨਾਂ ਨੇ ਮੈਨੂੰ ਐਕਸਪੋਜ਼ਰ ਦਿੱਤਾ ਨੈਸ਼ਨਲ ਮੀਡੀਆ ਦੇ ਵਿੱਚ, ਸੈਟਲਾਈਟ ਮੀਡੀਆ ਦੇ ਵਿੱਚ।
ਜੀ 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 ਹਾਂਜੀ ਜੀ। You YouTube 'ਤੇ ਕਾਫੀ ਉਹ ਸਟੋਰੀਜ਼ ਕਰਦੇ, ਮੈਂ ਦੇਖਦਾ ਰਹਿੰਦਾ ਜੀ, ਬਹੁਤ ਅੱਛੀਆਂ ਇੰਟਰਸਟਿੰਗ ਸਟੋਰੀਜ਼ ਨੇ।
ਹਾਂਜੀ ਹਾਂਜੀ। ਤੇ ਉਹ ਮੇਰੇ ਨਾਲ ਡਿਸਕਸ ਕਰਦੇ ਰਹਿੰਦੇ ਆ, ਕਹਿੰਦੇ ਇਹ ਕਈ ਪਾਰਟੀਆਂ ਦੇ ਵਿੱਚ ਜਿਹੜੀ ਕੰਟੀਨਿਊਟੀ, ਸਸਟੇਨੇਬਿਲਿਟੀ ਆ, ਇਹ ਪਿਛਲੇ ਢਾਈ ਸਾਲ ਤੁਹਾਡੀ ਸਰਕਾਰ ਦੀ ਇਹ ਕਾਫੀ ਯੂਟਰਨ ਤੁਹਾਡੀ ਜਾਂ ਸਰਕਾਰ ਵੱਲੋਂ ਲਏ ਗਏ, ਜਾਂ ਤਾਂ ਤੁਹਾਡੇ ਵੱਲੋਂ ਇਹ ਇੱਕ ਥੋੜ੍ਹੀ ਜਿਹੀ ਡਰਾਬੈਕ ਸੀਗਾ, ਕਾਫੀ ਸਟੈਪਸ ਜਿਹੜੇ ਤੁਸੀਂ ਅਨਾਉਂਸ ਕਰ ਦਿੰਦੇ ਸੀ, ਲੇਕਿਨ ਉਸ ਤੋਂ ਬਾਅਦ ਫਿਰ ਜਾਂ ਤਾਂ ਹਾਈ ਕੋਰਟ 'ਚ ਟੁੱਟ ਜਾਂਦੇ ਸੀ ਤੁਹਾਡੇ ਫੈਸਲੇ। ਤੇ ਇਹ ਜਿੱਦਾਂ ਕਿ ਮੇਰੇ ਇੱਕ ਸੀਰੀਜ਼ ਹੈਗੀ ਆ, ਹੁਣ ਜਾ ਕੇ ਕਿਤੇ ਦੁਬਾਰਾ ਤੁਹਾਡੀ ਜਿਹੜੀ ਪਬਲਿਕ ਇਮੇਜ ਆ ਉਹ ਇੰਪਰੂਵਮੈਂਟ ਮੋਡ ਤੇ ਹੈਗੀ ਆ।
ਸਰ ਦੇਖੋ, ਬੜੀਆਂ ਚੀਜ਼ਾਂ the
ਮਤਲਬ it took more around three years to uh, you know go in a proactive manner.
Sir ਚੀਜ਼ਾਂ ਦਾ ਫਰਕ ਹੋ ਜਾਂਦਾ ਹੈ। ਜਿਹੜੇ ਵੀ ਫੈਸਲੇ ਲਏ ਗਏ, ਜੇ ਉਹ ਲੋਕਾਂ ਤੱਕ ਨਹੀਂ ਸਹੀ ਲੱਗੇ ਤਾਂ ਵਾਪਸ ਹੋਏ। ਯੂ ਟਰਨ ਤਾਂ ਤਾਂ ਹੀ ਹੋਇਆ ਨਾ ਜੀ, ਜੇ ਉਹਦਾ ਕੋਈ ਇੰਪੈਕਟ ਗਲਤ ਹੋ ਰਿਹਾ ਸੀਗਾ ਤਾਂ ਉਹਦੇ 'ਚ ਵਾਪਸੀ ਲੈਣ ਨੂੰ ਵੀ ਕੋਈ ਮਾੜੀ ਗੱਲ ਨਹੀਂ ਹੈ, ਜੇ ਲੋਕਾਂ ਨੂੰ ਉਹਦਾ ਫਾਇਦਾ ਹੀ ਨਾ ਪਹੁੰਚ ਪਾਏ ਤਾਂ।
ਜੀ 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 ਜੀ
ਸਰਕਾਰਾਂ ਜਿਹੜੀਆਂ ਬਣਦੀਆਂ ਨੇ ਬੇਸਿਕਲੀ ਲੋਕਾਂ ਦੀ ਭਲਾਈ ਲਈ ਕੰਮ ਕਰਨ ਲਈ ਬਣਦੀਆਂ।
ਜੀ
ਲੋਕਾਂ ਨੂੰ ਆਪਣਾ ਪ੍ਰੋਗਰਾਮ ਦਿੰਦੇ ਹਾਂ ਅਸੀਂ, ਲੋਕ ਸਾਨੂੰ ਵੋਟ ਪਾਉਂਦੇ ਨੇ, ਅਸੀਂ ਉਹ ਪ੍ਰੋਗਰਾਮ ਨੂੰ ਅੱਗੇ ਲੈ ਕੇ ਜਾਂਦੇ ਹਾਂ।
ਜੀ ਹੂੰ
ਲਿਜਾਣ ਦੇ ਤਰੀਕੇ ਅਲੱਗ ਹੋ ਸਕਦੇ ਆ, ਕਿਤੇ ਨਾ ਕਿਤੇ ਕੋਈ ਘਾਟ ਵੀ ਰਹਿ ਸਕਦੀ ਹੈ, ਪਰ ਜੇ ਅਸੀਂ ਬੈਕ ਆਊਟ ਕਰਦੇ ਹਾਂ ਕਿਤੋਂ ਜਾਂ ਯੂ ਟਰਨ ਹੁੰਦਾ, ਆਪਾਂ ਉਹਨੂੰ ਆਪਣੀ ਮੀਡੀਆ 'ਚ ਯੂ ਟਰਨ ਕਹਿੰਦੇ, ਪਰ ਜੇ ਉਹਦਾ ਕੋਈ ਫਾਇਦਾ ਹੈ, ਕੋਈ ਗਲਤ ਚੀਜ਼ਾਂ ਦੀ ਇੰਪੈਕਟੇਸ਼ਨ ਹੋ ਰਹੀ, ਕੋਈ ਗਲਤ।
ਪਰ ਸਾਡੇ ਸਾਹਿਬ, ਕਈ ਵਾਰੀ ਤੁਹਾਡੇ ਇੰਟਰਨਲ ਜਿਹੜੇ ਬੰਦੇ ਆ, ਜਿਹੜਾ ਨੂੰ ਤੁਸੀਂ ਬਹੁਤ ਵੱਡੀਆਂ ਪੋਜੀਸ਼ਨਾਂ ਦਿੱਤੀਆਂ ਹੁੰਦੀਆਂ, ਉਹ ਕਈ ਵਾਰੀ ਕਹਿੰਦੇ ਭੇਤ ਜਿਹੜਾ ਹੁੰਦਾ ਸਰਕਾਰਾਂ ਦੇ ਕੁਝ ਭੇਤ ਵੀ ਹੁੰਦੇ ਜਦੋਂ ਕੋਈ ਓਥ ਹੁੰਦੀ ਹੈ ਜਾਂ ਵੱਡੇ ਵੱਡੇ ਅਹੁਦੇ, ਮੈਂ ਸਪੈਸ਼ਲੀ ਕਾਨੂੰਨੀ ਬੰਦਿਆਂ ਦੀ ਗੱਲ ਕਰਾਂ, ਸਾਡੇ ਕੋਲ ਇਨਪੁਟ ਆਉਂਦੀ ਹੁੰਦੀ ਸੀ ਕਿ ਇਹ ਇਹ ਕਿਸੇ ਆਪੋਜ਼ਿਟ ਧਿਰ ਨੂੰ ਜਾ ਕੇ ਇਹੋ ਜਿਹੇ ਕੰਮ ਕਰਦੇ ਸੀਗੇ। ਹੁਣ ਜਾ ਕੇ ਕਿਤੇ ਤਬਦੀਲੀਆਂ ਕੀਤੀਆਂ, ਲੇਕਿਨ ਵੱਡੇ ਨੁਕਸਾਨ ਵੀ ਹੋ ਜਾਂਦੇ ਹੁੰਦੇ ਆ ਸਰਕਾਰਾਂ ਦੇ ਵਿੱਚ, ਕਿਉਂਕਿ ਰਾਤ ਦਾ ਪਤਾ ਨਹੀਂ ਹੁੰਦਾ, ਛੋਟੀ ਜਿਹੀ ਗਲਤੀ ਔਰ ਤੁਹਾਡੇ ਵਰਗੇ ਇੰਟੈਲੀਜੈਂਟ ਲੋਕ ਜੁੜੇ ਹੋਏ ਆ ਆਮ ਆਦਮੀ ਪਾਰਟੀ ਦੇ ਨਾਲ, ਕੋਈ ਤੁਸੀਂ ਕੋਈ ਕੋਠੀਆਂ ਬੰਗਲੇ ਤਾਂ ਬਣਾਏ ਨਹੀਂ, ਲੇਕਿਨ ਹੁਣ ਜਿਹੜਾ ਲੇਟੈਸਟ ਚੱਲ ਰਿਹਾ ਹੈਗਾ ਲੈਂਡ ਪੂਲਿੰਗ ਦੇ ਉੱਤੇ ਲੈ ਕੇ ਬੜਾ ਗਰਮ ਮਾਹੌਲ ਆ।
ਜੀ। ਜੀ ਜੀ
ਮੈਂ ਪਰਸੋਂ ਚੌਥ ਸਹੀ ਯਾਦ ਕਰ ਰਹੇ ਸੀ ਕਿਸੇ ਸ਼ਖਸੀਅਤਾਂ ਨੂੰ, ਕਿਸਾਨਾਂ ਦੀਆਂ ਸ਼ਖਸੀਅਤਾਂ ਨੂੰ, ਕਿਸਾਨਾਂ ਨੇ ਅਨਾਉਂਸ ਕਰਤਾ ਕਿ ਅਸੀਂ ਤੀਹ ਤਰੀਕ ਨੂੰ ਟਰੈਕਟਰ ਮਾਰਚ ਕੱਢਾਂਗੇ ਸਾਰੇ ਪੰਜਾਬ ਦੇ ਵਿੱਚ।
ਜੀ
ਉਹਨਾਂ ਨੂੰ ਥਾਪੜਾ ਦੇ ਦਿੱਤਾ ਸਾਰੀਆਂ ਸਿਆਸੀ ਪਾਰਟੀ ਨੇ, ਤੁਹਾਡੇ ਸ਼ੁਭ ਚਿੰਤਕਾਂ ਨੇ।
ਜੀ ਜੀ ਜੀ
ਤੇ ਇਹ ਸਰ ਕੀ ਜੇ ਅੱਗੇ ਦੋ ਡੇਢ ਸਾਲ ਲੁਧਿਆਣੇ ਦੇ ਲੋਕ ਪਰੇਸ਼ਾਨ ਹੁੰਦੇ ਨੇ ਸਾਰੇ ਪੰਜਾਬ ਦੇ, ਕਿਉਂਕਿ ਕਿਸਾਨ ਬਾਰਡਰ ਦੇ ਹੈ ਤਾਂ ਸਾਡੇ ਹੀ ਭਰਾ ਨੇ ਉਹ।
ਦੇਖੋ, ਇਹ ਲੈਂਡ ਜੀ ਬਿਲਕੁਲ ਜੀ ਬਿਲਕੁਲ, ਅਸੀਂ ਵੀ ਸਾਥ ਦਿੱਤਾ ਉਹਨਾਂ ਦਾ ਜਦੋਂ ਵੀ ਉਹ ਬਾਰਡਰ 'ਤੇ ਬੈਠੇ, ਦਿੱਲੀ ਵੀ ਗਏ ਨੇ, ਅਸੀਂ ਉਹਨਾਂ ਦਾ ਸਾਥ ਦਿੱਤਾ ਹੈ। ਹੁਣ ਆਉਂਦੇ ਆਪਾਂ ਲੈਂਡ ਪੂਲਿੰਗ ਪਾਲਿਸੀ ਦੇ ਉੱਪਰ।
ਜੀ।
ਅਸੀਂ ਲੈਂਡ ਐਕੁਜੀਸ਼ਨ ਪਾਲਿਸੀ ਨਹੀਂ ਲੈ ਕੇ ਆਏ, ਅਸੀਂ ਲੈਂਡ ਪੂਲਿੰਗ ਲੈ ਕੇ ਆਏ ਹਾਂ, ਜਿਹਦੇ 'ਚ ਜਿਹਦੇ 'ਚ ਜ਼ਮੀਂਦਾਰ ਦਾ ਹੀ ਫਾਇਦਾ ਹੈ ਜਿਹਦੇ ਕੋਲ ਜ਼ਮੀਨ ਹੈ।
ਹਾਂਜੀ ਜੀ।
ਜੇ ਆਪਾਂ ਪਿਛਲੇ ਵੀਹ ਪੱਚੀ ਸਾਲ ਦੀ ਗੱਲ ਕਰੀਏ ਤਾਂ ਇਲੀਗਲ ਕਲੋਨੀਜ਼ ਦੀ ਭਰਮਾਰ ਹੈ, ਤੇ ਅੱਗੋਂ ਇਹ ਕੰਮ ਨਾ ਹੋਣ। ਵੈਸੇ ਵੀ ਪੰਜਾਬ ਦੇ Country and Town Planning Department ਦੇ ਮਾਸਟਰ ਪਲਾਨਸ ਹੈਗੇ ਨੇ, ਉਹ ਮਾਸਟਰ ਪਲਾਨ ਦੇ ਵਿੱਚ ਡਿਫਾਈਨਡ ਜਗ੍ਹਾ ਨੇ, ਸਪੋਰਟਸ ਜ਼ੋਨ ਕਿਹੜਾ ਹੋਏਗਾ, ਇੰਡਸਟਰੀ ਜ਼ੋਨ ਕਿਹੜਾ ਹੋਏਗਾ, ਰੈਜ਼ੀਡੈਂਸ਼ੀਅਲ ਜ਼ੋਨ ਕਿਹੜਾ ਹੋਏਗਾ। ਔਰ ਉਹੀ ਰੈਜ਼ੀਡੈਂਸ਼ੀਅਲ ਜ਼ੋਨ ਦੇ ਵਿੱਚ ਜਿਹੜੇ ਵੀ ਇਹ ਪ੍ਰਾਈਵੇਟ ਪਲੇਅਰ ਸੀਗੇ, ਪ੍ਰਾਈਵੇਟ ਡਿਵੈਲਪਰ ਸੀ, ਉਹ ਕਲੋਨਾਈਜ਼ਿੰਗ ਕਰਦੇ ਸੀ। ਕੁਝ ਲੋਕਾਂ ਨੂੰ ਕਮਿਟਮੈਂਟ ਹੋਰ ਕੀਤੀ ਜਾਂਦੀ ਸੀ ਤੇ ਡਿਲੀਵਰ ਕੁਝ ਹੋਰ ਕੀਤਾ ਜਾਂਦਾ ਸੀ ਔਰ ਉਹ ਵੇਚ ਕੇ ਚਲੇ ਜਾਂਦੇ ਸੀ, ਪ੍ਰੋਬਲਮਸ ਆਉਂਦੀਆਂ ਸੀਗੀਆਂ। ਲੁਧਿਆਣੇ ਦੇ ਵਿੱਚ ਜਿਹੜਾ ਡਿਪਾਰਟਮੈਂਟ ਸੀ, ਉਹ ਇੱਕ ਲਾਇਸੈਂਸਿੰਗ ਅਥਾਰਟੀ ਰਹਿ ਗਿਆ ਸੀ, ਡਿਵੈਲਪ ਆਪ ਨਹੀਂ ਕਰਦਾ ਸੀਗਾ। ਇੱਥੇ ਅਸੀਂ ਪਲਾਨ ਇਹ ਕੀਤਾ ਸੀਗਾ ਕਿ ਇਹ ਅਸੀਂ ਲੈਂਡ ਐਕੁਜੀਸ਼ਨ ਦੇ ਥਰੂ ਅਸੀਂ ਕਰਾਂਗੇ। ਇਹਦੇ 'ਚ ਜ਼ਿਮੀਂਦਾਰ ਦੀ ਮਰਜ਼ੀ ਹੈ, ਜੇ ਅਗਰ ਉਹ ਨਹੀਂ ਚਾਹੇਗਾ ਤਾਂ ਅਸੀਂ ਉਹਦੀ ਜ਼ਮੀਨ ਨਹੀਂ ਵੀ ਲਵਾਂਗੇ, ਕੋਈ ਜ਼ਬਰਦਸਤੀ ਨਹੀਂ ਹੈ ਕਿਸੇ ਨਾਲ ਕਿਸੇ ਵੀ ਤਰ੍ਹਾਂ ਦੀ।
ਜੀ।
ਜੇ ਅਸੀਂ ਜ਼ਮੀਨ ਲੈ ਰਹੇ ਹਾਂ, ਇੱਕ ਏਕੜ ਦੇ ਬਦਲੇ ਅਸੀਂ ਉਹਨੂੰ ਇੱਕ ਹਜ਼ਾਰ ਗਜ ਦਾ ਰੈਜ਼ੀਡੈਂਸ਼ੀਅਲ, ਉਹਦੇ 'ਚ ਮਲਟੀਪਲ ਚਾਰ ਆਪਸ਼ਨਸ ਨੇ, ਢਾਈ ਸੌ ਦੇ ਚਾਰ ਵੀ ਲੈ ਸਕਦੇ ਹੋ, ਤਿੰਨ ਸੌ, ਦੋ ਸੌ ਔਰ ਪੰਜ ਸੌ ਵੀ ਲੈ ਸਕਦੇ ਹੋ, ਪੰਜ ਸੌ ਦੇ ਦੋ ਵੀ ਲੈ ਸਕਦੇ ਹੋ।
ਸਾਨੀ ਸਾਹਿਬ, ਤੁਹਾਡੀ ਗੱਲ ਬਿਲਕੁਲ ਐਕੂਰੇਟ, ਟੈਕਨੀਕਲੀ ਤੁਸੀਂ ਠੀਕ ਕਹਿ ਰਹੇ ਹੋ।
ਔਰ ਇਹ ਚੀਜ਼ ਆਲਰੇਡੀ ਮੋਹਾਲੀ ਦੇ ਵਿੱਚ ਇੰਪੈਕਟ ਹੋਈ ਹੋਈ ਹੈ, ਇੰਪਲੀਮੈਂਟਡ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਉੱਥੇ ਦੇ ਕਿਸਾਨਾਂ ਨੂੰ ਫਾਇਦਾ ਵੀ ਹੋਇਆ, ਪ੍ਰਾਈਵੇਟ ਪਲੇਅਰ ਨੂੰ ਪੈਸੇ ਵਿੱਚੋਂ ਜਿਹੜੇ ਜ਼ਿਆਦਾ ਬਣਦੇ ਸੀਗੇ ਜਾਂ ਜੋ ਵੀ ਉਹ ਕਰਦੇ ਸੀ। ਦੇਖੋ, ਕਿਸਾਨ ਕਿਉਂ ਨਹੀਂ ਡਿਵੈਲਪ ਕਰ ਸਕਦਾ ਸੀ ਕਲੋਨੀ? ਕਿਉਂਕਿ ਉਹਦੇ ਕੋਲ ਪੈਸਾ ਨਹੀਂ ਸੀਗਾ, ਤੇ ਉਹਦੇ ਕੋਲੋਂ ਜ਼ਮੀਨ ਲੈ ਕੇ ਉਹਨੂੰ ਡਿਵੈਲਪ, ਉਹ ਵੀ ਪ੍ਰੀ ਲਾਂਚ ਵਿੱਚ ਵੇਚ ਕੇ, ਕੁਝ ਪੈਸੇ ਆਪਣੇ ਲਾ ਕੇ, ਕੁਝ ਲੋਕਾਂ ਤੋਂ ਲੈ ਕੇ, ਉਹ ਲੰਬੇ ਸਮੇਂ ਲਈ ਉਹ ਫਸ ਜਾਂਦਾ ਸੀਗਾ, ਨਾ ਵਿਕਿਆ ਤੇ ਉਹ ਵਿੱਚ ਰੁਕ ਜਾਂਦਾ ਸੀਗਾ। ਇਹ ਵੀ ਬੜੀਆਂ ਪ੍ਰੋਬਲਮ ਆਉਂਦੀਆਂ ਸੀ। ਤਾਂ ਇਹ ਸਾਰਾ ਲੈਂਡ ਪੂਲਿੰਗ ਦਾ ਆਇਆ ਵਾ। ਅੱਜ ਤੁਸੀਂ ਮੋਹਾਲੀ ਐਰੋ ਸਿਟੀ ਜਾ ਕੇ ਦੇਖੋ, ਨਵਾਂ ਏਅਰਪੋਰਟ ਦੋ ਹਜ਼ਾਰ ਚੌਦਾਂ ਤੋਂ ਬਾਅਦ ਜਿਹੜਾ ਉੱਥੇ ਬਣਿਆ ਹੋਇਆ, ਉਸ ਤੋਂ ਬਾਅਦ ਉਹਦੇ ਨਾਲ ਦੇ ਏਰੀਆ ਡਿਵੈਲਪ ਹੋਏ ਆ, ਬਹੁਤ ਵਧੀਆ ਹੋਏ ਨੇ, ਖੁੱਲ੍ਹੀਆਂ ਚੌੜੀਆਂ ਸੜਕਾਂ ਨੇ। ਗੁੜਗਾਉਂ ਜਿੱਦਾਂ ਦੇ ਜਾਂਦੇ ਹਾਂ, ਉਹੋ ਜਿਹੀ ਸੇਮ ਫੀਲਿੰਗ ਆਉਂਦੀ ਉੱਥੇ ਜਾ ਕੇ।
ਤਾਂ ਪੁਨੀਤ ਸਾਹਿਬ, ਮੇਰਾ ਇੰਟੈਂਸ਼ਨ ਕੰਟੈਂਸ਼ਨ ਇਹ ਹੈਗੀ ਹੈ ਸਰ ਕਿ ਜੇ ਬਾਰਡਰ ਤੇ ਆਪਾਂ ਖੱਜਲ ਹੋ ਸਕਦੇ ਸਾਰੇ ਪੰਜਾਬ ਦੇ ਲੋਕ, ਇਹ ਵੀ ਸਾਡੇ ਲੋਕ ਆ ਨਾ ਕਿਸਾਨ, ਤੇ ਸਰ ਜੇ ਤੀਹ ਤਰੀਕ ਤੋਂ ਬਾਅਦ ਇਹੋ ਜਿਹਾ ਕੁਝ ਹੋ ਗਿਆ।
ਬੇਸਿਕ ਉਹਨਾਂ ਨੂੰ ਨਹੀਂ ਨਹੀਂ ਕੁਛ ਨਹੀਂ, ਉਹਨਾਂ ਨੂੰ ਮਿਸਗਾਈਡ ਕੀਤਾ ਜਾ ਰਿਹਾ ਕਿ ਤੁਹਾਡੇ ਕੋਲ ਜ਼ਮੀਨ ਜ਼ਬਰਦਸਤੀ ਲੈ ਲਿੱਤੀ ਜਾਊਗੀ।
ਤੇ ਤੁਹਾਨੂੰ ਇੱਕ ਚਿੱਠੀ ਦਿੱਤੀ ਜਾਊਗੀ ਜਿਹਨੂੰ ਲੈਟਰ ਆਫ ਇੰਟੈਂਟ ਕਹਿੰਦੇ। ਉਹ ਸਾਰਾ ਸਰ ਲੀਗਲ ਸਿਸਟਮ ਹੈ, ਇਹ ਵਰਲਡ ਦਾ ਬੈਸਟ ਸਿਸਟਮ ਹੈ ਕਿ ਉਹਨੂੰ ਅਸੀਂ ਅਸੀਂ ਉਹਨਾਂ ਨੂੰ ਡਿਵੈਲਪ ਕਰਕੇ ਦੇ ਰਹੇ ਹਾਂ। ਉਹ 'ਚ ਗਰੁੱਪ ਹਾਊਸਿੰਗ ਦਾ ਵੀ ਸਿਸਟਮ ਹੈਗਾ ਵਾ ਕਿ ਅਗਰ ਉਹ ਆਪ ਡਿਵੈਲਪ ਕਰਨਾ ਚਾਹੁੰਦੇ, ਉਹਨਾਂ ਕੋਲ ਜ਼ਿਆਦਾ ਜ਼ਮੀਨ ਹੈ, ਤਾਂ ਉਹ ਖੁਦ ਵੀ ਕਰ ਸਕਦੇ ਨੇ।
ਜੀ
ਥੋੜ੍ਹਾ ਜਿਹਾ ਇਹਦੇ ਉਹਨਾਂ ਨੂੰ ਸਟੱਡੀ ਦੀ ਲੋੜ ਹੈ ਵੀ ਇੱਥੇ ਕੀ ਹੈ, ਇੱਕ ਵਾਰੀ ਸਟੱਡੀ ਕਰਨ, ਉਹਨੂੰ ਪੜ੍ਹਨ ਪੂਰੀ ਤਰ੍ਹਾਂ ਨਾਲ ਪਾਲਿਸੀ ਨੂੰ, ਕੀ ਹੈ ਉਹਦੇ 'ਚ। ਕੁਛ ਇੱਕ ਅੱਧੀ ਕਲੌਜ਼ ਉਹਦੇ ਵਿੱਚ ਉਹਨਾਂ ਦੇ ਹਿਸਾਬ ਨਾਲ ਚੇਂਜ ਵੀ ਕੀਤੀ ਹੈ, ਜਿਹੜੀ ਮੁਹਾਲੀ ਨਹੀਂ ਸੀ ਕਿ ਉਹ ਦੁਬਾਰਾ ਸੇਲ ਨਹੀਂ ਕਰ ਸਕਦੇ। ਮੈਂ ਇੱਥੇ ਲੁਧਿਆਣੇ ਜਦੋਂ ਬਾਈ ਇਲੈਕਸ਼ਨ ਸੀ ਤੇ ਆਪਣੇ ਸੀਨੀਅਰ ਲੀਡਰਸ ਨੂੰ ਵੀ ਪੁੱਛਿਆ, ਉਹ ਕਹਿੰਦੇ ਉਹ ਚੀਜ਼ ਹੁਣ ਨਹੀਂ ਹੈਗੀ, ਮਲਟੀਪਲ ਟਾਈਮ ਤੁਸੀਂ ਐਲ ਓ ਆਈਜ਼ ਨੂੰ ਅੱਗੇ ਸੇਲ ਕਰ ਸਕਦੇ ਹੋ, ਤਾਂ ਕੋਈ ਰੋਕ ਨਹੀਂ ਹੈ। ਸਭ ਤੋਂ ਵੱਡੀ ਗੱਲ ਹੈ, ਜੇ ਤੁਸੀਂ ਇੰਟਰਸਟਿਡ ਨਹੀਂ ਹੈਗੇ ਤਾਂ ਤੁਹਾਡੀ ਜ਼ਮੀਨ ਲਿੱਤੀ ਹੀ ਨਹੀਂ ਜਾਊਗੀ, ਕਿਉਂਕਿ ਇਹ ਲੈਂਡ ਐਕੁਜੀਸ਼ਨ ਨਹੀਂ ਹੈ, ਲੈਂਡ ਪੂਲਿੰਗ ਹੈ।
ਜੀ ਜੀ ਜੀ। ਸੋ ਤੁਸੀਂ ਕਿਸਾਨਾਂ ਨੂੰ ਵੱਡੇ ਮੁੱਢਲੇ ਤੌਰ ਤੇ ਇਹ ਸਾਡੇ ਮਾਧਿਅਮ ਰਾਹੀਂ ਅਸ਼ੋਰ ਕਰਾਉਂਦੇ ਹੋ ਕਿ ਇਹ ਤੁਹਾਡੇ ਕਿਸੇ ਵੀ ਕਿਸੇ ਕਿਸਾਨ ਨੂੰ ਇਹਦਾ ਕੋਈ ਨੁਕਸਾਨ ਨਹੀਂ ਹੋਣ ਲੱਗਾ,
ਮੇਨ ਜਿਹੜਾ ਹਾਂ ਬਿਲਕੁਲ, ਕਿਸਾਨ ਜਿਹਦੇ ਕੋਲ ਜ਼ਮੀਨ ਹੈ, ਜ਼ਿਮੀਂਦਾਰ ਹੈ, ਜਿਹੜਾ ਆਪ ਮਾਲਕ ਹੈ, ਉਹਦੇ ਕੋਲ ਇਹਦਾ ਕੋਈ ਨੁਕਸਾਨ ਨਹੀਂ ਹੈ। ਦੇਖੋ, ਅਗਰ ਉਹ ਨਹੀਂ ਵੀ ਸਾਨੂੰ ਦਿੰਦਾ, ਉਹ ਕਿਸੇ ਪ੍ਰਾਈਵੇਟ ਪਲੇਅਰ ਨੂੰ ਵੀ ਤਾਂ ਦੇ ਕੇ ਫਿਰ ਅੱਗੇ ਡਿਵੈਲਪ ਹੀ ਕਰਦਾ ਨਾ ਜੀ। ਅਰਬਨਾਈਜੇਸ਼ਨ ਦੀ ਲੋੜ ਹੈਗੀ ਹੈ,
ਪਰ ਸਿਸਟਮੈਟਿਕ ਹੋਣੀ ਚਾਹੀਦੀ।
ਸਿਸਟਮੈਟੀਕਲ ਹੋਣੀ ਚਾਹੀਦੀ ਹੈ। ਇਹ ਨਹੀਂ ਕਿ ਫਿਰ ਉਹ ਕੋਈ ਕਵੇ ਕਿ ਮੇਰੀ ਪੱਚੀ ਫੁੱਟ ਦੀ ਰੋਡ ਹੈ, ਪਰ ਉਹ ਐਂਡ 'ਤੇ ਆ ਕੇ ਛੋਟੀ ਰਹਿੰਦੀ ਹੈ, ਪਾਰਕ ਵਿੱਚ ਵੇਚ ਜਾਂਦੇ ਆ, ਬੜੀਆਂ ਚੀਜ਼ਾਂ ਹੁੰਦੀਆਂ ਨੇ। ਫਿਰ ਉਹ ਜਿਹੜਾ ਖਰੀਦਦਾਰ ਹੁੰਦਾ ਉਹ ਫਸ ਜਾਂਦਾ ਵੈ, ਡਿਵੈਲਪਰ ਚਲਾ ਜਾਂਦਾ ਵੈ, ਕਿਸੇ ਦੇ ਹੱਥ ਕੁਛ ਨਹੀਂ ਆਉਂਦਾ। ਇਹ ਬਹੁਤ ਵੱਡੀ ਲੁਧਿਆਣੇ ਵਿੱਚ ਪ੍ਰੋਬਲਮ ਰਹੀ ਹੈ। ਜਿੰਨੀਆਂ ਕਲੋਨਾਈਜ਼ਿੰਗ ਸੀਗੀਆਂ, ਕਲੋਨੀ ਸੀਗੀਆਂ, ਉਹ ਸਾਰੀਆਂ ਇਲੀਗਲ ਸੀਗੀਆਂ। ਉਹਦੇ ਨਾਲ ਫਿਰ ਉਹ ਜਾਂ ਤਾਂ ਸਰਕਾਰਾਂ ਨੂੰ ਗਾਲਾਂ ਕੱਢਦਾ ਹੈ ਅਤੇ ਫਿਰ ਜਿਹੜਾ ਡਿਵੈਲਪਰ ਹੈ ਜਾਂ ਜਿਹੜਾ ਵਿੱਚ ਪ੍ਰਮੋਟਰ ਹੈ ਉਹ ਚਲਾ ਜਾਂਦਾ ਅਤੇ ਕਿਸੇ ਦੇ ਹੱਥ ਪੱਲੇ ਕੁਛ ਨਹੀਂ ਆਉਂਦਾ।
ਸਾਹਨੀ ਸਾਹਿਬ, ਤੁਹਾਡੀ ਸਰਕਾਰ ਦੇ ਵਾਹ ਵਾਹ ਹਲੇ ਹੋਰ ਚੰਗੇ ਰਿਫਾਰਮਸ ਕੀਤੇ ਵੀ ਹੈਗੇ ਤੁਹਾਡੀ ਗਵਰਨਮੈਂਟ ਨੇ। ਮੈਂ ਉਹੋ ਜਿਹਾ ਬੰਦਾ ਨਹੀਂ ਹੈਗਾ ਕਿ ਐਸਾ ਹੋ ਗਿਆ ਜੀ। ਹਰ ਸਰਕਾਰ ਇਵੋਲਵ ਹੁੰਦੀ ਹੈ, ਜਿੱਦਾਂ ਅਸੀਂ ਇਵੋਲਵ ਹੁੰਦੇ, ਤੁਸੀਂ ਇਵੋਲਵ ਹੁੰਦੇ ਹੋ, ਇੱਦਾਂ ਸਰਕਾਰਾਂ ਦੀ ਐਡਮਿਨਿਸਟ੍ਰੇਸ਼ਨ ਵੀ ਇਵੋਲਵ ਹੁੰਦੀ ਹੈ।
ਬਿਲਕੁਲ ਜੀ।
ਸੋ ਇਹ ਹੁਣ ਕੁਝ ਥੋੜ੍ਹਾ ਜਿਹਾ ਹਿੰਟ ਦਿਓ ਜਾਂ ਕੁਝ ਲੋਕਾਂ ਨੂੰ ਦੱਸੋ ਹੋਰ ਨਵਾਂ ਕੀ, what is going to happen in coming days by the government for the people?
ਤੁਸੀਂ ਆ ਹੁਣ Recently ਦੇਖਿਆ ਹੋਣਾ ਦਸ ਲੱਖ ਰੁਪਏ ਤੱਕ ਦਾ ਇਲਾਜ, ਹਜੇ ਪੰਦਰਾਂ ਕੁ ਦਿਨ ਹੋਏ ਆ ਜਿਹੜਾ ਅਸੀਂ ਅਨਾਉਂਸ ਕੀਤਾ
ਹਾਂ, ਮੈਂ ਸੁਣਿਆ, ਲੇਕਿਨ ਸਰ ਸਾਹਨੀ ਸਾਹਿਬ, ਇਹਦੀ ਆਮ ਜਿਹੜੀ ਸਾਦੀ ਭਾਸ਼ਾ ਵਿੱਚ ਲੋਕਾਂ ਨੂੰ ਹਾਲੇ ਇਸ ਚੀਜ਼ ਜਿਹੜੀ ਅਨਾਉਂਸਮੈਂਟ ਹੈਗੀ ਆ, ਅੱਗੇ ਡਰ ਬੈਠਾ ਹੋਇਆ ਸੀ ਸਿਰਫ ਬੀਪੀਐਲ ਕਾਰਡ ਵਾਲੇ ਦਾ ਕਾਰਡ ਬਣੂਗਾ, ਕਾਰਡ ਬਣਾਏਗਾ ਕੌਣ, ਨਹੀਂ ਬਣਾਏਗਾ, ਇਹ ਜਿਹੜੀ ਕਨਫਿਊਜ਼ਨ ਹੈ, ਇਹ ਕਾਈਂਡਲੀ ਤੁਸੀਂ ਲੋਕਾਂ ਨੂੰ ਸਾਦੀ ਭਾਸ਼ਾ ਜ਼ਾਹਿਰ ਕਰੋ
ਜੀ। ਇਹਦੇ ਤੇ ਇਹਦੇ ਤੇ ਮਾਨ ਸਾਹਿਬ ਨੇ ਮਾਨ ਸਾਹਿਬ ਨੇ ਕਲੀਅਰ ਪ੍ਰੈਸ ਕਾਨਫਰੰਸ ਦੱਸਿਆ ਵੀ ਸਿੱਧਾ ਜਾ ਕੇ ਤੁਸੀਂ ਇਲਾਜ ਕਰਾਓਗੇ, ਕੋਈ ਬੀ ਪੀ ਐਲ ਕਾਰਡ, ਕੋਈ ਯੈਲੋ ਕਾਰਡ, ਕੋਈ ਕਾਰਡ ਨਹੀਂ ਹੈ, ਤੁਹਾਡਾ ਅਲੱਗ ਤੋਂ ਹੀ ਕਾਰਡ ਬਣੇਗਾ। ਦੋ ਅਕਤੂਬਰ ਤੋਂ ਇਹ ਪਾਲਿਸੀ ਜਿਹੜੀ ਹੈ ਉਹ ਇੰਪਲੀਮੈਂਟ ਹੋ ਜਾਏਗੀ।
ਜੀ।
ਹਰੇਕ ਦੀ ਫੈਮਿਲੀ ਨੂੰ ਦਸ ਲੱਖ ਰੁਪਏ ਤੱਕ ਦਾ ਜਿਹੜਾ ਹੈਗਾ ਇਲਾਜ ਦੇ ਵਿੱਚ ਇੰਪੈਨਲਮੈਂਟ ਹੋਸਪਿਟਲਸ ਹੋਣਗੇ, ਸੱਤ ਸੌ ਕੁ ਦੇ ਕਰੀਬ ਹੁਣ ਹੈਗੇ, ਪੰਦਰਾਂ ਸੌ ਹੋਰ ਟੋਟੈਲਿਟੀ ਦੇ ਵਿੱਚ, ਟੋਟੈਲਿਟੀ 'ਚ ਪੰਦਰਾਂ ਸੌ ਅਸੀਂ ਐਂਡ ਤੱਕ ਕਰ ਦਿਆਂਗੇ।
ਪੰਜ ਸੌ ਨੜਿਨਵੇਂ ਕੁਛ ਹੈ ਜੀ। ਜੀ ਜੀ
ਤਾਂ ਉਹਦੇ 'ਚ ਜਿਹੜੇ ਵੀ ਹੋਸਪਿਟਲ ਹੋਣਗੇ, ਤੁਸੀਂ ਜਾ ਕੇ ਸਾਰੇ ਮੈਕਸੀਮਮ ਆਲਮੋਸਟ ਕਵਰ ਹੀ ਹੋ ਜਾਣਗੇ, ਪੰਦਰਾਂ ਸੌ ਤਾਂ ਹੋਸਪਿਟਲ ਬਹੁਤ ਜ਼ਿਆਦਾ ਹੋ ਗਏ ਪੰਜਾਬ ਦੇ ਵਿੱਚ, ਸਾਰੇ ਹੋਣੇ ਆ।
ਜੀ ਜੀ ਜੀ।
ਤਾਂ ਉਹਦੇ ਵਿੱਚ ਤੁਸੀਂ ਤੁਹਾਨੂੰ ਪੈਸੇ ਪ੍ਰਤੀ ਜਾ ਕੇ ਤੁਹਾਨੂੰ ਆਪਣਾ ਇਲਾਜ ਤੋਂ ਵਾਂਝੇ ਨਹੀਂ ਰਹੋਗੇ ਤੁਸੀਂ।
ਜੀ।
ਤੁਹਾਡੇ ਕੋਲ ਪੈਸਾ ਨਹੀਂ ਹੈ, ਤੁਸੀਂ ਇਲਾਜ ਨਹੀਂ ਕਰਾ ਰਹੇ ਹੋ, ਤੁਹਾਨੂੰ ਪ੍ਰੋਬਲਮ ਹੈ, ਉਹ ਚੀਜ਼ ਨਹੀਂ ਹੋਊਗੀ। ਇਹ ਬਹੁਤ ਵੱਡੀ ਫੈਸਿਲਿਟੀ ਹੈ, ਕਿਉਂਕਿ ਜਿਹੜੇ ਹੋਰ ਵੀ ਤਰ੍ਹਾਂ ਦੇ ਕਾਰਡ ਬਣਦੇ ਸੀ ਸੈਂਟਰ ਗਵਰਨਮੈਂਟ ਦੇ, ਕੁਛ ਉਹਦੇ ਸਪੈਸੀਫਿਕ ਇਲਾਜ ਮਿਲਦੇ ਸੀਗੇ ਜਾਂ ਸਪੈਸੀਫਿਕ ਕੈਟੇਗਰੀ ਨੂੰ ਮਿਲਦੇ ਸੀਗੇ।
ਜੀ।
ਇਹਦੇ 'ਚ ਹਰੇਕ ਬੰਦੇ ਦਾ ਇਲਾਜ ਕਵਰ ਹੈ। ਇਹ ਮੇਨ ਜਿਹੜੀ ਇਹ ਪਾਲਿਸੀ ਹੈ ਲੋਕਾਂ ਦੇ ਕਿ ਜੇਬ 'ਚੋਂ ਨਾ ਜਾਣ ਉਹਨਾਂ ਦੀ।
ਹੂੰ
ਤੁਸੀਂ ਅਗਰ ਗੱਲ ਕਰੋ ਤਾਂ ਪੰਜਾਬ 'ਚ ਅੱਠ ਸੌ ਤੋਂ ਵੱਧ ਇਸ ਟਾਈਮ ਹੀ ਮੁਹੱਲਾ ਕਲੀਨਿਕ ਨੇ। ਮੈਂ ਬਹੁਤ ਟਾਈਮ ਉੱਥੇ ਜਾ ਕੇ ਦਵਾਈ ਲੈਂਦਾ ਵਾਂ। ਜਦੋਂ ਵੀ ਮੌਸਮ ਚੇਂਜ ਹੁੰਦਾ, ਜਿਵੇਂ ਹੁਣ ਬਾਰਿਸ਼ ਹੈ, ਇਸ ਤੋਂ ਬਾਅਦ ਹੌਲੀ ਹੌਲੀ ਸਰਦੀ ਆਏਗੀ, ਸਰਦੀ ਤੋਂ ਬਾਅਦ ਗਰਮੀ ਆਏਗੀ, ਟੈਂਪਰੇਚਰ ਦਿਨ ਦੇ ਵਿੱਚ ਹੀ ਵੀਹ ਅਪ ਡਾਊਨ ਜਾਂਦਾ ਹੈ। ਆਪਾਂ ਨੂੰ ਹਮੇਸ਼ਾ ਚੈਸਟ ਇਨਫੈਕਸ਼ਨ ਆਉਂਦੀ ਹੀ ਆਉਂਦੀ, ਕਿਉਂਕਿ ਇੰਨਾ ਡੀਪ ਅਪ ਡਾਊਨ ਜਾਂਦਾ ਹੈ। ਮੈਂ ਹਮੇਸ਼ਾ ਖੁਦ ਆਪ ਔਰ ਫੈਮਿਲੀ ਨੂੰ ਮੈਂ ਮੁਹੱਲਾ ਕਲੀਨਿਕ ਤੋਂ ਹੀ ਦਵਾਈ ਦਵਾਉਂਦਾ।
ਜੀ ਜੀ।
ਲੋਕਾਂ ਨੂੰ ਲੱਗ ਰਿਹਾ ਕਿ ਨਹੀਂ ਯਾਰ, ਇਹ ਪੂਅਰ ਲੋਕਾਂ ਲਈ ਨਹੀਂ, ਕਦੇ ਜਾ ਕੇ ਦੇਖੋ, ਐਮ ਬੀ ਬੀ ਐਸ doctor ਹੈ ਸਰ ਉੱਥੇ, ਕੰਪਲੀਟਲੀ ਪ੍ਰੋਪਰ ਤੁਹਾਨੂੰ ਵਧੀਆ ਐਟਮੋਸਫੇਅਰ ਮਿਲੇਗਾ, ਤੁਹਾਡੀ ਤਰੀਕੇ ਨਾਲ ਕੇਅਰ ਹੋਏਗੀ।
ਮੈਂ ਖੁਦ ਜਾਂਦਾ ਜੀ।
ਕਈ ਲੋਕ ਨਾ ਆਪਣੇ ਸਟੇਟਸ ਤੋਂ ਡਰਦੇ ਸ਼ਰਮਾਂਦੇ ਨਹੀਂ ਜਾਂਦੇ ਕਿ ਨਹੀਂ ਨਹੀਂ ਇਹ ਪੂਅਰ ਲਈ ਹੈ, ਨਹੀਂ ਐਸਾ ਕੁਛ ਨਹੀਂ ਹੈ। ਬਹੁਤ ਅੱਛੇ ਬਣੇ ਹੋਏ ਨੇ ਕਲੀਨਿਕਸ ਨੇ।
ਜੀ।
ਔਰ ਬਾਕੀ ਤੁਸੀਂ ਜਿਵੇਂ ਫਰਦਰ ਗੱਲ ਕੀਤੀ, ਬਹੁਤ ਸਾਰੀਆਂ ਜਿਹੜੀਆਂ ਗਰੰਟੀਜ਼ ਜਾਂ ਕਮਿਟਮੈਂਟ ਅਸੀਂ ਨਹੀਂ ਸੀ ਕੀਤੀਆਂ, ਉਹ ਵੀ ਇੰਪਲੀਮੈਂਟ ਹੋ ਰਹੀਆਂ। ਤੁਸੀਂ ਦੇਖ ਰਹੇ ਹੋ ਹੁਣ ਡੀ ਐਨ ਏ ਟੈਸਟ ਜਿਹੜੇ ਭਿਖਾਰੀਆਂ ਦੇ ਹੋ ਰਹੇ ਆ, ਇਹ ਕਿਤੇ ਕਮਿਟਡ ਨਹੀਂ ਸੀ, ਪਰ ਲੋਕਾਂ ਨੂੰ ਇਹ ਪ੍ਰੋਬਲਮ ਆਉਂਦੀ ਸੀਗੀ। ਇਹਦੇ 'ਚ ਬਹੁਤ ਹੋਰ ਚੀਜ਼ਾਂ ਇਨਵੋਲਵ ਸੀਗੀਆਂ। ਅਸੀਂ ਪੰਜਾਬ ਦੇ ਵਿੱਚ ਥਰਮਲ ਪਲਾਂਟ ਖਰੀਦਿਆ ਹੈ, ਵੀ ਸਰਕਾਰ ਦਾ ਪਹਿਲਾ ਖਰੀਦਿਆ ਹੋਇਆ ਗੋਇੰਦਵਾਲ ਸਾਹਿਬ ਦਾ ਉਹ ਥਰਮਲ ਪਲਾਂਟ ਹੈ।
ਗੋਇੰਦਵਾਲ ਸਾਹਿਬ। ਹੂੰ ਹੂੰ
ਸਰਕਾਰਾਂ ਤਾਂ ਚੀਜ਼ਾਂ ਵੇਚਦੀਆਂ ਸੀਗੀਆਂ, ਇਹ ਕੋਈ ਸਾਡੀਆਂ ਗਰੰਟੀਜ਼ ਜਾਂ ਕਮਿਟਮੈਂਟ ਨਹੀਂ ਸੀ, ਪਰ ਅਸੀਂ ਇਹ ਲੋਕਾਂ ਦੇ ਲਈ ਇਹ ਫੈਸਲੇ ਲਿੱਤੇ ਨੇ, ਇਹਦਾ ਲਾਭ ਲੋਕਾਂ ਨੂੰ ਹੀ ਮਿਲੇਗਾ ਆਉਣ ਵਾਲੇ ਟਾਈਮ 'ਤੇ।
ਜੀ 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 ਜੀ। ਬਾਕੀ
ਔਰ ਵੈਸੇ ਵੀ ਜੇ ਗੱਲ ਕਰੀਏ ਤਾਂ ਜਦੋਂ ਵੀ ਸਰਕਾਰ ਚੇਂਜ ਹੁੰਦੀ, ਉਹਦੇ ਜਿਹੜੇ ਪਲਾਨਸ ਉਹਦੀਆਂ ਜਿਹੜੀਆਂ ਆਉਂਦੇ ਆਉਂਦੇ ਥੱਲੇ ਤੱਕ ਲੋਕਾਂ ਨੂੰ ਇੰਪੈਕਟ ਆਉਂਦੇ ਆਉਂਦੇ ਟਾਈਮ ਲੱਗ ਜਾਂਦਾ। ਹਾਂ, ਜੇ ਬਿਜਲੀ ਦੀ ਗੱਲ ਕਰੀਏ, ਉਹ ਅਸੀਂ ਸਰਕਾਰ ਆਉਣ ਤੋਂ ਪਹਿਲੀ ਜੁਲਾਈ ਤੋਂ ਹੀ ਕਰ ਦਿੱਤਾ ਸੀ, ਉਹ ਲੋਕਾਂ ਨੇ ਬੈਨੀਫਿਟ ਪਿਛਲੇ ਦੋ ਸਾਲ 'ਚ ਦੇਖ ਹੀ ਰਹੇ।
ਸਰ, ਜਿਹੜੇ ਗੱਲ ਕਰੀ ਵਿਮਨ ਐਮਪਾਵਰਮੈਂਟ ਦੀ, ਉਹਦੇ ਵਾਸਤੇ ਕੋਈ ਪ੍ਰੋਐਕਟਿਵ ਤੁਹਾਡਾ ਕੋਈ ਪਲਾਨ ਹੈ? ਜਿੱਦਾਂ ਹਾਲ 'ਚ ਜਿਹੜੇ ਮੈਡਮ ਅਨਮੋਲ ਗਗਨ ਮਾਨ, ਉਹਨਾਂ ਦਾ ਮੋਰਾਲ ਥੋੜ੍ਹਾ ਜਿਹਾ ਥੱਲੇ ਹੋ ਗਿਆ ਔਰ ਮੁੜ ਕੇ ਉਹ ਤੁਸੀਂ ਤੁਹਾਡੀ ਮੈਚੁਰਿਟੀ ਕਹਿ ਸਕਦੇ ਤੁਹਾਡੀ ਪਾਰਟੀ ਦੀ ਕਿ ਉਹਨਾਂ ਨੇ ਮੋਰਾਲ ਵਧਾਇਆ ਤੇ ਉਹਨਾਂ ਨੂੰ ਮੁੜ ਆਪਣੀ ਜਗ੍ਹਾ 'ਤੇ ਹੀ ਰੱਖਿਆ ਜੀ, ਕਿ ਇਹਦਾ ਇੱਕ ਪਬਲਿਕ ਚੰਗਾ ਮੈਸੇਜ ਗਿਆ, ਕਿਉਂਕਿ ਵਿਮਨਸ ਇਨਸਿਕਿਉਰਿਟੀ ਹੋ ਗਈ ਸੀ ਉਹਨਾਂ ਨੂੰ।
ਜੀ ਜੀ।
ਤੇ ਆਉਣ ਵਾਲੇ ਟਾਈਮ 'ਚ ਵਿਮਨ ਐਮਪਾਵਰਮੈਂਟ ਵਾਸਤੇ ਤੁਸੀਂ ਜਾਂਦੇ ਜਾਂਦੇ ਕੋਈ ਨਾ ਕੋਈ ਅਨਾਉਂਸ ਕਰਕੇ ਜਾਓ ਕਿ ਅਸੀਂ ਇਹ, ਕਿਉਂਕਿ ਕਈ ਵਾਰੀ ਲੇਡੀਜ਼ ਆਪਣੀਆਂ ਗੱਲਾਂ, ਆਪਣੀਆਂ ਪ੍ਰੋਬਲਮਸ ਉਹ ਖੁੱਲ੍ਹ ਕੇ ਰੱਖ ਨਹੀਂ ਪਾਉਂਦੀਆਂ, ਸਪੈਸ਼ਲੀ ਕੁੜੀਆਂ ਤੇ ਲੇਡੀਜ਼ ਤੇ ਬਜ਼ੁਰਗ ਲੇਡੀਜ਼।
ਜੇ ਅਗਰ ਮੈਂ ਗੱਲ ਕਰਾਂ ਤਾਂ ਵੀਮਨਸ ਦੇ ਲਈ ਸਭ ਤੋਂ ਵੱਧ ਐਮ ਐਲ ਏ ਔਰ ਸਭ ਤੋਂ ਵੱਧ ਮਿਨਿਸਟਰਸ ਸਾਡੀ ਪਾਰਟੀ 'ਚ ਨੇ।
ਜੀ ਜੀ
ਸਭ ਤੋਂ ਵੱਧ ਜਿਹੜੀਆਂ ਮਤਲਬ ਅਗਰ ਆਪਾਂ ਗੱਲ ਕਰੀਏ ਤਾਂ ਇਸ ਟਾਈਮ ਲੁਧਿਆਣੇ ਵਿੱਚ ਪੰਜਾਹ ਪਰਸੈਂਟ ਰਿਜ਼ਰਵੇਸ਼ਨ ਸੀ ਲੇਡੀਜ਼ ਦੀ ਮੇਅਰ ਇਲੈਕਸ਼ਨ ਦੇ ਲਈ, ਉਹ ਫੁੱਲਫਿਲ ਹੋਈ ਹੈ।
ਜੀ। ਬਿਲਕੁਲ ਜੀ।
ਸਭ ਤੋਂ ਵੱਧ ਸੱਤਾ 'ਚ ਭਾਗੀਦਾਰੀ ਲਈ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਟਿਕਟ ਦਿੱਤੀ ਲੁਧਿਆਣੇ ਵਿੱਚ ਵੀ। ਤੇ ਅਗਰ ਆਪਾਂ ਐਮ ਐਲ ਏ ਦੀ ਗੱਲ ਕਰੀਏ, ਅਗਰ ਆਪਾਂ ਪਿਛਲੇ ਵੀਹ ਪੱਚੀ ਸਾਲ 'ਚ ਦੇਖ ਲਈਏ, ਇੰਨੀਆਂ ਜ਼ਿਆਦਾ ਕਿਸੇ ਵੀ ਪਾਰਟੀ ਨੇ ਲੇਡੀਜ਼ ਨੂੰ ਅੱਗੇ ਲਿਆਂਦਾ ਨਹੀਂ ਹੈ।
ਜੀ।
ਸਾਡੀਆਂ ਬਹੁਤ ਸਾਰੀਆਂ ਮਿਨਿਸਟਰਸ ਨੇ, ਉਹ ਲੇਡੀਜ਼ ਨੇ, ਤੁਸੀਂ ਦੇਖਿਆ ਹੀ ਹੈ, ਗਗਨ ਮੈਡਮ ਵੀ ਰਹੇ ਨੇ।
ਜੀ।
ਰਾਜਨੀਤੀ 'ਚ ਨਾ ਇੱਕ ਚੀਜ਼ ਮੈਂ ਹੋਰ ਕਹਿਣਾ ਚਾਹੂੰਗਾ, ਪੇਸ਼ੈਂਸ ਬਹੁਤ ਰੱਖਣੀ ਪੈਂਦੀ ਹੈ।
ਜੀ।
ਪਾਰਟੀਆਂ ਤੁਹਾਡਾ ਕੰਮ ਦੇਖਦੀਆਂ ਨੇ, ਹਰੇਕ ਨੂੰ ਉਹ ਮੌਕਾ ਦਿੰਦੀਆਂ ਨੇ, ਕੁਛ ਆਪਣੇ ਲੋਕ ਉਹਦੇ 'ਚ ਆਪਣਾ ਆਪਣਾ ਦੇਖਦੇ ਕਿ ਮੇਰਾ ਕੀ ਬਣਦਾ, ਅਤੇ ਕਈ ਲੋਕ ਪਿੱਛੇ ਵੀ ਆਉਂਦੇ ਨੇ, ਅੱਗੇ ਵੀ ਹੋ ਜਾਂਦੇ ਨੇ। ਕੋਈ ਨਹੀਂ, ਇਹ ਚੀਜ਼ਾਂ ਚੱਲਦੀ ਰਹਿੰਦੀਆਂ। ਰਾਜਨੀਤੀ 'ਚ ਲੰਬਾ ਸਸਟੇਨ ਕਰਨਾ ਤਾਂ ਪੇਸ਼ੈਂਸ ਬਹੁਤ ਜ਼ਰੂਰੀ ਹੈ ਜੀ।
ਜਾਂਦੇ ਜਾਂਦੇ ਸਾਨੀ ਸਾਹਿਬ ਤੋਂ ਇੱਕ ਛੋਟਾ ਜਿਹਾ ਕਮੈਂਟ ਲੈ ਲੈਣੇ। ਲੁਧਿਆਣਾ ਇੱਕ ਬਹੁਤ ਵੱਡੀ ਜਗ੍ਹਾ, ਆਲਰੇਡੀ ਆਪਾਂ ਡਿਸਕਸ ਕਰ ਚੁੱਕੇ ਹਾਂ। ਇੰਟਰਨੈਸ਼ਨਲ ਏਅਰਪੋਰਟ ਜਿਹੜਾ ਕਿ ਹਲਵਾਰੇ ਵਿਖੇ ਇਨੋਗਰੇਟ ਹੋਣ ਜਾ ਰਿਹਾ ਹੈ, ਮੋਦੀ ਸਾਹਿਬ ਨੇ ਉਹਨਾਂ ਦੀ ਉਦਘਾਟਨ ਕਰ ਦੇਣਾ ਹੈ।
ਜੀ
ਹਾਲਾਂਕਿ ਇਹ ਮਹਿਕਮਾ ਐਵੀਏਸ਼ਨ ਦਾ ਜਿਹੜਾ ਹੁੰਦਾ ਸੈਂਟਰਲ ਗਵਰਨਮੈਂਟ ਦੀ, ਕਿਉਂਕਿ ਬੜਾ ਸੈਂਸਿਟਿਵ ਇਹ ਮਹਿਕਮਾ ਹੁੰਦਾ, ਤੁਹਾਡਾ ਇਹ ਤੇ ਮੁੱਢਲਾ ਜਿਹੜਾ ਕੀ ਟੇਕ ਹੈ ਕਿ ਇਹ ਇੰਟਰਨੈਸ਼ਨਲ ਏਅਰਪੋਰਟ, ਸੰਜੀਵ ਅਰੋੜਾ ਸਾਹਿਬ ਕਾਫੀ ਜ਼ਿਆਦਾ ਇਹਦੇ ਬਾਰੇ ਆਵਾਜ਼ ਚੱਕਦੇ ਰਹੇ ਆ ਤੇ ਕਿ ਉਹਦੇ ਨਾਲ ਇਹਦੇ ਸਰਾਊਂਡਿੰਗ ਏਰੀਆਜ਼ ਦੇ ਵਿੱਚ ਬਹੁਤ ਵੱਡੀ ਡਿਵੈਲਪਮੈਂਟ ਵੀ ਹੋਣੀ ਹੀ ਹੋਣੀ ਆ, that is written on the wall.
ਜੀ ਜੀ
So ਹੁਣ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ? ਤੁਸੀਂ ਕਿੱਦਾਂ ਇਹਨੂੰ ਫੈਸਿਲਿਟੇਟ ਕਰਨ ਜਾ ਰਹੇ ਹੋ?
ਮੈਂ ਮੇਰਾ ਤਾਂ ਮੇਨ ਪਹਿਲਾਂ ਤਾਂ ਸੈਂਟਰ ਗੌਰਮੈਂਟ ਨੂੰ ਇਹ ਹੈ ਕਿ ਇੱਥੋਂ ਇੰਟਰਨੈਸ਼ਨਲ ਫਲਾਈਟਸ ਜਲਦੀ ਤੋਂ ਜਲਦੀ ਸ਼ੁਰੂ ਕੀਤੀਆਂ ਜਾਣ, ਕਿਉਂਕਿ ਜਿਹੜੇ ਲੋਕ ਮਾਲਵੇ 'ਚ ਰਹਿੰਦੇ ਨੇ ਜਾਂ ਪੰਜਾਬ 'ਚ ਰਹਿੰਦੇ ਨੇ, ਉਹਨਾਂ ਦੀ ਬਹੁਤ ਸਾਰੇ ਲੋਕਾਂ ਦੀ ਕੈਨੇਡਾ, ਆਸਟ੍ਰੇਲੀਆ ਦੇ ਵਿੱਚ ਜਿਹੜੀ ਹੈ ਬਹੁਤ ਆਉਣਾ ਜਾਣਾ ਰਹਿੰਦਾ।
ਜੀ। ਜੀ।
ਤਾਂ ਇਹ ਇੱਕ ਜਿਹੜਾ ਮਾਲਵੇ ਦਾ ਮੇਨ ਹੱਬ ਬਣੂਗਾ। ਲੁਧਿਆਣਾ ਵੈਸੇ ਹੀ ਵੱਡਾ ਸ਼ਹਿਰ ਹੈ ਅਤੇ ਮੋਹਾਲੀ ਤੱਕ ਜਾਂਦਿਆਂ ਵੀ ਜੇ ਕੋਈ ਅਬੋਹਰ ਤੋਂ ਜਾ ਰਿਹਾ ਤਾਂ ਕਾਫੀ ਲੰਬਾ ਸਮਾਂ ਉਹਨੂੰ ਉਹਨੂੰ ਹਾਂ ਬਿਲਕੁਲ ਬਿਲਕੁਲ, ਕਿਉਂਕਿ ਨਾ ਜਿਹੜੀ ਪੰਜਾਬ ਦੀ ਰਾਜਧਾਨੀ ਉਹ ਇਕੱਲੀ ਅਸੀਂ ਪੰਜਾਬ ਦੀ ਸਮਝ ਲੈਂਦੇ ਹਾਂ, ਇਸ ਟਾਈਮ ਉਹ ਦੋ ਸਟੇਟਾਂ ਦੀ ਹੈ।
ਬੜੀ ਇੰਪੋਰਟੈਂਟ ਗੱਲ ਕਰਤੀ ਅਬੋਹਰ ਨਾਲ ਕਨੈਕਸ਼ਨ ਜੋੜ ਕੇ। ਹਾਂਜੀ। ਜੀ।
ਅਤੇ ਜੇ ਕਿਸੇ ਨੇ ਪਠਾਨਕੋਟ, ਹਾਂਜੀ ਬਿਲਕੁਲ ਜੀ, ਜਿਹਨੇ ਪਠਾਨਕੋਟ ਤੋਂ ਚੰਡੀਗੜ੍ਹ ਵੀ ਜਾਣਾ ਵੈ ਅਤੇ ਜਿਹਨੇ ਅਬੋਹਰ ਤੋਂ ਵੀ ਜਾਣਾ, ਉਹਦੇ ਲਈ ਬੜਾ ਲੰਬਾ ਰਨ ਹੋ ਜਾਂਦਾ, ਉਹ ਉਹਦੇ ਲਈ ਪਹੁੰਚ ਪਾਉਣਾ ਅਤੇ ਸ਼ਾਮ ਨੂੰ ਮੁੜ ਪਾਉਣਾ ਵਾਪਸ ਘਰੇ ਬਹੁਤ ਔਖਾ ਹੈ।
ਜਿਹਦਾ ਮਤਲਬ ਤੁਸੀਂ ਚੰਡੀਗੜ੍ਹ ਕਹਿ ਰਹੇ ਹੋ। ਹਾਂਜੀ। ਜੀ।
ਮੋਹਾਲੀ ਵਾਲਾ ਏਅਰਪੋਰਟ ਵੀ ਜਸਟ ਉਹਦੇ ਨਾਲ ਹੀ ਹੈ, ਉਹਦੀ ਐਂਟਰੈਂਸ ਵੀ ਸਾਰੀ ਮੋਹਾਲੀ ਦੇ ਵਿੱਚੋਂ ਹੀ ਹੈ। ਤਾਂ ਇਹ ਇੱਕ ਬਹੁਤ ਵੱਡਾ ਮੇਨ ਇੰਪੋਰਟੈਂਟ ਰੋਲ ਇੱਥੇ ਨਿਭਾਏਗਾ ਮਾਲਵੇ ਦੇ ਵਿੱਚ। ਔਰ ਮਾਲਵਾ ਦੇ ਬਿਲਕੁਲ ਸਾਡੇ ਵੱਲੋਂ ਤਾਂ ਸਾਰਾ ਕੰਮ ਦੇਖੋ ਜੀ ਕਿਸ ਹਿਸਾਬ ਨਾਲ ਪਿੱਛੇ ਅਰੋੜਾ ਜੀ ਨੇ ਲੱਗ ਕੇ ਕਰਾਇਆ ਜੀ ਜਿਸ ਤਰੀਕੇ ਨਾਲ, ਅਤੇ ਹੁਣ ਬਸ ਸੈਂਟਰ ਸਰਕਾਰ ਤੋਂ ਇਹੀ ਰਿਕੁਐਸਟ ਹੈ ਕਿ ਉਹ ਜਲਦੀ ਤੋਂ ਜਲਦੀ ਇੰਟਰਨੈਸ਼ਨਲ ਫਲਾਈਟਸ ਇੱਥੇ ਦੇਣ ਕਿ ਲੋਕਾਂ ਨੂੰ ਦਿੱਲੀ ਵੱਲ ਨਾ ਜਾਣਾ ਪਏ, ਕਿਉਂਕਿ ਦਿੱਲੀ ਦਾ ਹੁਣ ਨਵਾਂ ਏਅਰਪੋਰਟ ਵੀ ਉਸ ਤੋਂ ਅੱਗੇ ਜੇਵਰ ਵਿੱਚ ਨਵਾਂ ਏਅਰਪੋਰਟ ਨੋਇਡਾ ਇੰਟਰਨੈਸ਼ਨਲ ਏਅਰਪੋਰਟ ਬਣ ਗਿਆ, ਜਿਹੜਾ ਕਿ ਦਿੱਲੀ ਤੋਂ ਵੀ ਬਾਅਦ ਅੱਗੇ ਹੈ।
ਤੁਹਾਡੀ ਸਰਕਾਰ ਦਾ ਸਹਿਯੋਗ ਤੇ ਪ੍ਰੋਐਕਟਿਵ ਰਹੂਗਾ ਜਾਂ? ਜੀ। ਜੀ ਜੀ
ਤਾਂ ਉਹ ਜਿਹੜਾ ਅੰਮ੍ਰਿਤਸਰੋਂ ਬੰਦਾ ਚੱਲਿਆ, ਪਠਾਨਕੋਟ ਤੋਂ ਲੁਧਿਆਣੇ ਚੱਲਿਆ, ਉਹ ਛੇ ਅੱਠ ਘੰਟੇ ਦਾ ਰਨ ਹੀ ਬਹੁਤ ਲੰਬਾ ਉਹਨੂੰ ਹੋ ਜਾਂਦਾ।
Sir, thank you very much ਜੀ। ਇਹ ਸਨ ਪੁਨੀਤ ਸਾਹਨੀ ਸਾਹਿਬ, ਜਿਹੜੇ ਸਾਡੀ ਰਿਕੁਐਸਟ ਤੇ ਆਪਣਾ ਬਿਜ਼ੀ ਸਟੂਡੀਓ ਟਾਈਮ ਕੱਢਿਆ। ਹਰ ਟੌਪਿਕ ਦਿੱਤੇ, ਬੜੇ ਇੱਕ ਸਾਫ਼ ਤੇ ਬੇਬਾਕ ਤਰੀਕੇ ਨਾਲ ਆਪਣੇ ਇਹਨਾਂ ਨੇ ਜਵਾਬ ਵੀ ਦਿੱਤੇ ਹੈ ਤੇ ਆਪਣੀ ਗੱਲ ਦਿਲ ਦੀ ਵੀ ਰੱਖੀ ਹੈ ਤੇ ਲੋਕਾਂ ਦੀ ਜਿਹੜੀ ਨਬਜ਼ ਹੈ ਉਹਨੂੰ ਵੀ ਇਹਨਾਂ ਨੇ ਸਾਰੀ ਗੱਲਬਾਤ ਸਾਡੇ ਨਾਲ ਖੁੱਲ੍ਹ ਕੇ ਕੀਤੀ ਹੈ। ਸੋ ਅਸੀਂ ਫਿਰ ਉਮੀਦ ਕਰਾਂਗੇ ਕਿ ਫਿਰ ਦੁਬਾਰਾ ਇਹਨਾਂ ਨਾਲ ਹੋਰ ਟੌਪਿਕਸ ਉੱਤੇ, ਕਿਉਂਕਿ ਸਰਕਾਰ ਇਹਨਾਂ ਦੀ ਹੈਗੀ ਹੈ ਤੇ ਇਹਨਾਂ ਦੇ ਬਾਰੇ ਜਵਾਬਦੇਹ ਵੀ ਲਵਾਂਗੇ, ਸਵਾਲ ਸਖਤ ਵੀ ਕਰਾਂਗੇ ਔਰ ਇਹਨਾਂ ਨਾਲ ਹੱਸ ਕੇ ਉਮੀਦ ਕਰਾਂਗੇ ਜਿੱਦਾਂ ਅੱਜ ਇਹ ਸਾਡੇ ਨਾਲ ਇੰਟਰੈਕਟ ਕਰ ਰਹੇ, ਇੱਦਾਂ ਹੀ ਫੈਮਿਲੀ ਦੀ ਤਰ੍ਹਾਂ ਸਾਡੇ ਨਾਲ ਇੰਟਰੈਕਟ ਕਰਦੇ ਰਹਿਣਗੇ।
ਬਿਲਕੁਲ ਜੀ।
Thank you Farid Sahib.
Thank you ਜੀ।
Thank you very much.